ਹਾਂਜੀ, ਕੀ ਹਾਲ ਆ ਸਾਰੇ ਵੀਰਾਂ ਦਾ? ਹੋਰ ਕੀ ਬੰਦਾ ਕਰਦਾ ਮੇਰੇ ਵੀਰੋ? ਕਬੂਤਰ ਕਬੂਤਰ ਸੈੱਟ ਸੈੱਟ ਹੀ ਸਾਰੇ ਮੇਰੇ ਘਰ ਪਰਿਵਾਰ ਠੀਕ ਹੈ। ਲਓ ਬਾਬੇ, ਕਰਤੀ ਆ ਵਲੌਗ ਦੀ ਸਟਾਰਟਿੰਗ। ਤੇ ਹਾਂ, ਚਾਬੀਆਂ ਹੋਰ ਮੈਂ ਚਾਬੀਆਂ ਭਾਲੀ ਜਾਂਦਾ ਹੈਗਾ। ਚੋਬਰ ਆ ਗਿਆ ਬਾਹਰ ਚ, ਉਹਦੇ ਕਰਕੇ ਉੱਠਣਾ ਪੈ ਗਿਆ ਮੇਰੇ ਵੀਰੋ, ਨਹੀਂ ਤਾਂ ਨਹੀਂ ਉੱਠਦੇ ਸੀ ਹਜੇ ਵੀ। ਦਸ ਕੁ ਵੱਜ ਗਏ ਉਹਨੇ ਲਗਭਗ, ਲਾਈਟਾਂ ਲੂਟਾਂ ਕਰ ਦਈਏ ਬੰਦ। ਇਧਰ ਪਾਵਰ ਬੈਂਕ ਵੀ ਕਹਿੰਦੇ ਹੋ ਗਿਆ ਜੀ ਸੌ ਪਰਸੈਂਟ ਚਾਰਜ। ਚੋਬਰ ਖੜਾ ਬਾਹਰ ਚ। ਹੂੰ ਇੱਕ ਮਿੰਟ ਜੀ, ਖੁੱਲ ਕੇ ਬਾਹਰ ਦੇਖ ਲਈਏ। ਆ ਕੱਲ ਦਾ ਤੇ ਅੱਜ ਦਾ ਬਾਬੇ ਦਿਨ ਥੋੜਾ ਜਿਹਾ ਮੱਠਾ ਪਿਆ ਹੈਗਾ। ਉਦੋਂ ਪਹਿਲਾਂ ਬੜੇ ਚੰਗੇ ਦਿਨ ਲੱਗਦੇ ਸੀਗੇ। ਕੱਲ ਥੋੜਾ ਜਿਹਾ ਘੱਟ ਸੀ, ਅੱਜ ਥੋੜਾ ਜਿਹਾ ਅੱਜ ਥੋੜਾ ਜਿਹਾ ਉਦੋਂ ਵੀ ਮੱਠਾ ਪੈ ਗਿਆ ਦਿਨ ਅੱਜ ਤਾਂ, ਹਨਾ? ਹਾਂਜੀ ਮੇਰੇ ਵੀਰੋ, ਤੇ ਆ ਗਏ ਜੀ ਬਾਹਰ। ਲਾਈਟਾਂ ਲੂਟਾਂ ਕਰਤੀਆਂ ਬੰਦ ਸਾਰੀਆਂ। ਚੋਬਰ ਨੇ ਆਉਣ ਸਾਰ ਆ ਇਧਰਲੀਆਂ ਤਾਂ ਆਪਾਂ ਕਰਤੀਆਂ ਸੀਗੀਆਂ, ਉਹ ਪਰਲੀਆਂ ਉਹਨੇ ਕਰਤੀਆਂ, ਠੀਕ ਹੈ ਕਿ ਨਹੀਂ? ਤੇ ਹੁਣ ਚੱਲਿਆਈਏ ਘਰੇ ਆਪਾਂ, ਤੇ ਉਦੋਂ ਬਾਅਦ ਫਿਰ ਕੁਛ ਨਾ ਕੁਛ ਕਰਦੇ ਆ। ਵੈਸੇ ਤੁਹਾਨੂੰ ਦੱਸਿਆ ਹੀ ਆ ਨਾ ਵੀ ਰੰਗ ਲਾਉਣਾ ਅੱਜ ਆਪਾਂ ਬੱਚਿਆਂ ਦੇ। ਕੈਮਰਾ ਇੱਥੇ ਰੱਖ ਕਰਾਂ, ਇਹ ਤਾਂ ਹੋਰ ਹੀ ਆਉਂਦਾ ਨਾ ਮੂੰਹ ਜਿਹਾ ਐਂ ਸਹੀ ਹੈ ਮੇਰੇ ਹਿਸਾਬ ਨਾਲ। ਹਾਂਜੀ ਮੇਰੇ ਵੀਰੋ, ਆ ਗਏ ਇੱਧਰਲੇ ਘਰੇ, ਤੇ ਚਾਹ ਰੋਟੀ ਬਈ ਹਜੇ ਬਣੀ ਨਹੀਂ ਸੀਗੀ ਯਾਰ ਹਨਾ, ਤਾਂ ਕਰਕੇ ਮੁੜਨਾ ਪਿਆ। ਤੇ ਚਲੋ ਕੋਈ ਇਸ਼ੂ ਵਾਲੀ ਗੱਲ ਨਹੀਂ ਕਰੇ, ਇਧਰੋਂ ਬੱਚੇ ਬਾਹਰ ਕੱਢ ਚੱਲਦੇ ਆਂਗੇ। ਤੇ ਇੱਕ ਕਬੂਤਰ ਬੰਨ੍ਹਤਾ ਹੀ ਤਾਂ ਛਤਰੀ ਤੇ ਅੱਜ ਆਪਾਂ, ਹਰੇ ਗੁਲਾਬੀ ਸਾਤੇ ਵਾਲਾ ਸ਼ਾਹ ਅੱਖ, ਜਿਹੜਾ ਪਹਿਲਾਂ ਬੰਨ੍ਹਦੇ ਹੁੰਦੇ ਸੀਗੇ। ਤੇ ਜਿਹੜੇ ਬਈ ਦੂਜੇ ਬੱਚੇ ਆਪਣੇ ਕੋਲੇ ਚਾਰ ਹਨਾ, ਉਹ ਚਾਰੇ ਬੱਚਿਆਂ ਦੀਆਂ ਆਪਾਂ ਚੇਪੀਆਂ ਖੋਲਦੇ ਆਂ, ਤੇ ਸਪੇਅਰ ਦੇ ਦੋਵੇਂ ਬੱਚਿਆਂ ਦੀਆਂ ਚੇਪੀਆਂ ਨਹੀਂ ਖੋਲਣੀਆਂ। ਪਰ ਸਪੇਅਰ ਦੇ ਦੋਵੇਂ ਬੱਚੇ ਆਪਾਂ ਘਰੇ ਵੀ ਅੱਡੇ ਨਹੀਂ ਲਵਾਉਣੇ, ਠੀਕ ਹੈ? ਇਹ ਅੱਜ ਹੀ ਡਿਸੀਜਨ ਲੈਤਾ ਮੈਂ ਸੁਬਾਹ ਸੁਬਾਹ। ਪਹਿਲੇ ਬੱਚੇ ਦੀ ਟੇਪ ਖੁੱਲ ਰਹੀ ਹੈ, ਤੇ ਇੱਕ ਡਿਸੀਜਨ ਹੁਣੇ ਹੋਰ ਲੈ ਲਿਆ ਆਪਾਂ ਵੀ ਦੋਵੇਂ ਪਾਸੇ ਨਹੀਂ ਖੋਲਦੇ ਆਪਾਂ, ਇੱਕ ਇੱਕ ਪਾਸੇ ਤੋਂ ਚੇਪੀਆਂ ਖੋਲ ਦਿੰਦੇ ਆ। ਸਹੀ ਹੈ ਬਾਬਿਓ? ਬੱਚਾ ਨੰਬਰ ਦੋ, ਇਹਦੀ ਵੀ ਇੱਕ ਸਾਈਡ ਤੋਂ ਚੇਪੀ ਖੋਲਤੀ ਲਗਭਗ ਲਗਭਗ ਓਕੇ ਹੋਈ ਰਿਪੋਰਟ ਬਈ, ਠੀਕ ਹੈ। ਬੱਚਾ ਨੰਬਰ ਤਿੰਨ ਦੀ ਵੀ ਇੱਕ ਸਾਈਡ ਤੋਂ ਚੇਪੀ ਖੋਲਤੀ। ਚੱਲ ਸ਼ੇਰਾ ਓਏ, ਬੈਠ ਛਤਰੀ ਤੇ, ਹੋ ਥੋੜਾ ਜਿਹਾ ਸੌਖਾ। ਸਿਰਫ ਇੱਕ ਬੱਚਾ ਹੀ ਰਹਿ ਗਿਆ। ਤੇ ਲਓ ਜੀ, ਬੱਚਾ ਨੰਬਰ ਚਾਰ ਦੀ ਵੀ ਚੇਪੀ ਖੁੱਲ ਰਹੀ ਹੈ। ਇਹਦੇ ਦੂਜੀ ਲਾਈ ਸੀਗੀ ਜੀ ਮਰੀਜ਼ਾਂ ਵਾਲੀ, ਡਾਕਟਰਾਂ ਵਾਲੀ ਚੇਪੀ, ਕਿਉਂਕਿ ਆਪਾਂ ਨੂੰ ਦੂਜੀ ਪਹਿਲਾਂ ਥਿਆਈ ਨਹੀਂ ਸੀਗੀ, ਫਿਰ ਇਹ ਚਿੱਟੀ ਜੀ ਦੱਬਤੀ। ਫਿਰ ਬਾਹਰ ਹੀ ਛੱਡ ਦੇਣਾ ਹੁੰਦਾ। ਤੇ ਚੱਲ ਪੁੱਤ। ਹਾਂ ਦੱਸ। ਭੈਣ ਤਾਂ ਤੇਜ਼ ਹੀ ਬੜਾ ਹੋ ਗਿਆ। ਕੀ ਹੋ ਗਿਆ? ਕਿੱਥੇ ਪਤੰਗ? ਚੱਲ ਕੋਈ ਨਾ, ਆਉਣੇ ਆ ਪੁੱਤ, ਕਰਦੇ ਆ ਗੱਲ, ਘਰੇ ਆ ਗਏ ਆਪਾਂ, ਤੂੰ ਘਰੇ ਚੱਲ। ਲਓ ਜੀ, ਤੇ ਇਹ ਦੋਵੇਂ ਭਰਾ ਵੀ ਛੱਡ ਦਗੇ ਆਪਾਂ। ਚਲੋ ਓਏ। ਹਾਂ, ਥੋੜੇ ਤਾਂ ਸੌਖੇ ਹੋ ਗਏ ਯਾਰ, ਇੱਕ ਪਾਸੇ ਚੇਪੀ ਖੁੱਲੇ ਨਾਲ ਹਨਾ, ਤੇ ਦੋ ਸਪੇਅਰ ਦੇ ਰਹਿ ਗਏ। ਅੱਜ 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 ਦਾ ਦਿਨ ਵਾਸਤੇ ਉਹਨਾਂ ਨੂੰ ਵੀ ਬਾਹਰ ਕੱਢ ਦਗੇ ਆਪਾਂ। ਇਹ ਬੈਠੇ ਦੋਨੋਂ ਕੋ ਦੋਨੋਂ ਬੱਚੇ, ਛੇ ਕੇ ਛੇ ਬੱਚੇ ਬਾਹਰ ਕੱਢਤੇ ਆਪਾਂ, ਠੀਕ ਹੈ। ਛੇ ਬੱਚੇ ਹੋ ਗਏ ਆਪਣੇ, ਤੇ ਇੱਕ ਕਬੂਤਰ ਉਹ ਹੋ ਗਿਆ ਬੰਨਿਆ ਬੈੜਾ ਛਤਰੀ ਤੇ। ਓਕੇ ਰਿਪੋਰਟਾਂ ਬਾਬਿਓ। ਹਾਂਜੀ ਮੇਰੇ ਵੀਰੋ, ਹੁਣ ਚੱਲੇ ਆਂ ਜੀ ਖੇਤ ਚਾਹ ਫੜਾਉਣ। ਇਧਰ ਦਵਣੀ ਦਾ ਜੰਪ ਮੈਨ ਆ ਗਿਆ ਐਂਡ ਚੋਬਰ ਦਾ ਇਹਦਾ ਆ ਯਾਰ ਕੋਈ ਨਵਾਂ ਹੀ ਨਾਂ ਨਿਕਲਦਾ। ਕਿਊਟ ਬॉय ਦਾ ਦੋ ਤਿੰਨ ਦਿਨ ਹੀ ਰਹੇਗਾ, ਹੁਣ ਝਾਟਾ ਆਇਆ ਫੇਰ ਖਿੱਲਰ ਜੂਗਾ। ਲੈ ਇਹਨੂੰ ਗਾਂਹ ਨੂੰ ਜੁਲ ਪਏ ਕਿ ਆਏ ਕੀ ਮੈਂ ਇਹ ਕੀ ਇਹ ਕੀ ਗੱਲ ਹੋ ਗਈ?
ਇਹ ਗੱਲਾਂ ਨਾ ਜਿਹੜੇ ਪੜ੍ਹੇ ਜਿਹੜੇ ਪੜ੍ਹੇ ਲਿਖੇ ਹੁੰਦੇ ਵੱਧ, ਇਹ ਉਹਨਾਂ ਦੇ ਕਾਰਨਾਮੇ ਹੁੰਦੇ ਆ।
ਕਿਊਟ ਬॉय ਹੂੰ ਪਤਾ ਨਹੀਂ ਯਾਰ ਕਲੋਡ ਇਹ ਉਹ ਹੈ ਵੀਰੇ ਕਾਲਾ ਚੀਨਾ ਜਿਹੜਾ ਆਪਣਾ ਇਹ ਤੋਂ ਤਿੰਨ ਦੋ ਤਿੰਨ ਸਾਲ ਪਹਿਲਾਂ ਨਿਕਲਿਆ ਸੀ ਕਾਲਾ ਚੀਨਾ, ਜਮਾਂਦਰੂ ਕਾਲੇ ਟੂਸੇ, ਕਾਲੀ ਟੋਰੀ ਹੈ, ਖੱਟੀਆਂ ਅੱਖਾਂ ਤੇ ਕਾਲੀ ਨੋਕ ਤੇ ਹੁਣ ਵੇਖ ਲਈ ਜਾ ਕੇ ਬੰਦੇ ਨੂੰ। ਆਪਾਂ ਚੱਲ ਗਏ ਯਾਰ ਖੇਤ ਚਾਹ ਫੜਾਉਣੇ, ਇੱਕ ਜਣਾ ਚੱਲੋ।
ਯਾਰ ਇੱਕ ਨਾ ਫੜਾਇਓ।
ਹੈਂ, ਇੱਕ ਜਣਾ ਕਦੋਂ ਫੜਾਇਆ ਉਹ?
ਹੋਰ ਜਾਂ ਤਿੰਨੇ ਚੱਲਾਂਗੇ।
ਲੈ ਤੁਸੀਂ ਦੋਵੇਂ ਫੜਾਇਆ ਭਾਂਦੀ, ਮੈਂ ਬਹਿ ਨੇ ਇੱਥੇ ਫਿਰ।
ਤੂੰ ਬਹਿ ਜਾ।
ਤੇ ਕੀ ਕਹਿੰਦੇ ਹੁੰਦੇ ਆ ਜੀ, ਚੋਬਰ ਤੇ ਦਮਣੀ ਨੂੰ ਭੇਜਤਾ ਫਿਰ ਆਪਾਂ ਚਾਹ ਦੇ ਕੇ, ਠੀਕ ਹੈ। ਮੈਂ ਵੀ ਤੁਸੀਂ ਚਾਹ ਫੜਾਇਆ ਉਹ ਤੇ ਮੈਂ ਮੈਂ ਖਾਨੇ ਫਿਰ ਘਰੇ ਕਬੂਤਰਾਂ ਦੀ ਨਿਗਾਹ ਰੱਖ ਲੈਣਾ। ਨਾਲੇ ਸੁਖਜਿੰਦਰ ਨੂੰ ਫੋਨ ਕਰਤਾ ਯਾਰ, ਉਹ ਤੋਂ ਉਹ ਮੰਗਾਉਣੇ ਸੀਗੇ ਯਾਰ ਬਾਰ੍ਹਵੀਂ ਕਲਾਸ ਦੇ ਪੋਸਟਾਰ ਜੇ, ਟਵੈਲਥ ਦੇ ਆਪਣਾ ਥ੍ਰੀ ਇਨ ਵਨ ਨਹੀਂ ਹੁੰਦੇ ਕਿ ਕੁਐਸਚਨ ਪੇਪਰ, ਉਹ ਕੁਐਸਚਨ ਆਨਸਰ ਜੇ ਹੁੰਦੇ, ਪੇਪਰ ਸੋਲਵ ਜੇ ਕੀਤੇ ਹੁੰਦੇ ਉਹਨਾਂ ਤੇ। ਇੱਕ ਤਾਂ ਇੰਗਲਿਸ਼ ਦਾ ਤੇ ਇੱਕ ਪੰਜਾਬੀ ਦਾ ਚਾਹੀਦਾ ਸੀ, ਮੈਂ ਇੱਥੋਂ ਵੀ ਗਾਂਹ ਮੰਗਾਇਆ ਸੀਗਾ। ਫਿਰ ਮੈਂ ਵੀ ਅੱਗੇ ਗਾਂਹ ਕਿਸੇ ਨੂੰ ਸਿਫਾਰਸ਼ ਪਾਈ, ਮੈਂ ਸੁਖਜਿੰਦਰਾ ਵੀ ਲੈ ਕੇ ਪਿੰਡ ਫੜਾ ਕੇ ਜਾ। ਹਾਂਜੀ ਮੇਰੇ ਵੀਰੋ, ਕਰਦੇ ਫਿਰਦੇ ਆ ਜੀ ਸੰਦ ਇਕੱਠੇ। ਜਾਲੀ ਤੇ ਆ ਗਈ ਆਪਾਂ ਨੂੰ, ਇੱਕ ਛਾਣਾ ਚੱਕ ਲਿਆਂਦਾ ਘਰੋਂ, ਵੀਹ ਪੱਚੀ ਕਿਲੋ ਸਰੋਂ ਲੈ ਕੇ ਚੱਕ ਕੇ ਹਨਾ, ਕੇਰਾਂ ਲੈ ਕੇ ਚੱਕ ਕੇ, ਕੋਈ ਦਿੱਕਤ ਨਹੀਂ, ਉਹ ਵੀ ਮੁੱਲ ਵਾਲਾ ਹਿਸਾਬ ਹੀ ਹੈ। ਜੇ ਤੋਂ ਬੋਲਣ ਲੱਗੇ ਰੁਪਈਏ ਕੱਢ ਕੇ ਮੂੰਹ ਤੇ ਮਾਰਨਾ ਕਰ ਦਾਂਗਾ, ਚੱਕੋ ਰੁਪਈਏ ਤੇ ਰੌਲਾ ਜਾਣਾ ਪਾਓ ਭੈਣ ਚੋ ਹਨਾ, ਕੀ ਫਾਇਦਾ ਉਹ ਗੱਲ 'ਚ। ਦਵਣੀ ਅੰਦਰ ਜਾ ਕੇ ਬਹਿ ਗਿਆ, ਪਹਿਲਾਂ ਤਾਂ ਬਾਹਰ ਬੈਠਾ ਸੀਗਾ। ਤੇ ਹੁਣ ਸਰੋਂ ਤਾਂ ਆ ਪਈ ਆਪਣੀ, ਵੀਹ ਪੱਚੀ ਕਿਲੋ ਸਰੋਂ ਲਿਆਂਦੀ, ਸਰੋਂ ਧੋਣੀ ਆ ਬਰੋ, ਠੀਕ ਆ। ਆਪਾਂ ਸਰੋਂ ਧੋਣੀ ਆ, ਆ ਛਾਨਣਾ ਲਿਆਂਦਾ, ਮੱਕੀ ਛਾਨਣੀ ਆ ਤੇ ਖੁਰਾਕ ਵੀ ਹੋਰ ਲੈ ਕੇ ਆਉਣੀ ਆ ਬਾਈ। ਖੁਰਾਕ 'ਚ ਕੀ ਲੈ ਕੇ ਆਉਣਾ? ਸਿਰਫ ਤੇ ਸਿਰਫ ਮੱਕੀ ਲਿਆਉਣੀ ਆ ਬਸ ਪੰਦਰਾਂ ਕਿਲੋ ਜਾ ਕੇ ਆਪਾਂ ਆਮ ਲੋਟੋਂ। ਤੇ ਬਲਜੀਤ ਕੋਲੇ ਦਸ ਪੰਦਰਾਂ ਕਿਲੋ ਬਸ ਬਾਜਰਾ ਲੈ ਲੈਣਾ, ਬਲਜੀਤ ਰੱਖੀ ਪਿਆ ਹਨਾ। ਤੇ ਸਾਰਾ ਕੁਝ ਦੇਖਦੇ ਆ ਫਿਰ ਕੀ ਸੀ ਨਾ ਆਪਾਂ ਕੀ ਕਰੀ ਨਾ ਬਾਈ ਯਾਰ, ਕਦੇ ਅੰਦਰ ਪੈ ਨਾ ਕਦੇ ਬਾਹਰ ਪੈ ਨਾ ਯਾਰ, ਕੀ ਕਰਦਾ ਯਾਰ, ਸਾਬਤ ਕੀ ਕਰਨਾ ਚਾਹਣਾ ਤੂੰ ਯਾਰ? ਛਾਲ ਕਿਉਂ ਨਹੀਂ ਮਾਰਦਾ ਕੋਠੇ ਚੜ੍ਹ ਕੇ? ਤੜਕੇ ਮੈਂ ਸੁਸਤ ਸੀ, ਹੁਣ ਤੂੰ ਸੁਸਤ ਆ, ਮੈਂ ਐਕਟਿਵ ਹੋ ਗਿਆ। ਤੇ ਬਚੀ ਦਾ ਤਾਂ ਔਖਾ ਹੀ ਆ ਫਿਰ ਵਿਚਾਰੇ ਦਾ। ਕਰ ਲਈ ਜੀ ਤਿਆਰੀ ਇੱਧਰ ਪੂਰੀ, ਠੀਕ ਹੈ ਕਿ ਨਹੀਂ? ਆਪਣੀ ਵੀਹ ਪੱਚੀ ਕਿਲੋ ਹੋ ਗਈ ਸਰੋਂ। ਆ ਲਿਆਂਦਾ ਇੱਕ ਬੱਠਲ ਕਹਿਣ ਲੱਗਾ ਸੀ ਟੋਕਰਾ, ਉੱਤੇ ਰੱਖ ਲਈ ਆਪਣੀ ਫਿਲਟਰ ਵਾਲੀ ਜਾਲੀ ਬਰੀਕ ਤੇ ਸਰੋਂ ਧੋਵਾਂਗੇ ਬਰੋ। ਊਂ ਤਾਂ ਸਾਫ਼ ਹੈ ਯਾਰ ਸਰੋਂ, ਪਰ ਫਿਰ ਵੀ ਕਿੱਥੇ ਮਨ ਖੜਦਾ ਆਪਣਾ ਹਨਾ ਬਈ, ਤੁਹਾਨੂੰ ਪਤਾ ਹੀ ਹੈ। ਸਾਰੀ ਇਹਦੇ ਚ ਪਾ ਕੇ ਉਦੀ ਮਾਰਾਂਗੇ ਪੰਜ ਸੱਤ ਬਾਲਟੀਆਂ ਪਾਣੀ ਦੀਆਂ, ਹੱਥ ਹੁੱਥ ਮਾਰ ਕੇ ਚੰਗੀ ਤਰ੍ਹਾਂ ਧੋ ਕੇ ਤੇ ਸੁਕਾ ਲਾਂਗੇ। ਫਿਰ ਮੱਕੀ ਲੈ ਕੇ ਆਉਣੀ ਆ। ਬਾਕੀ ਜਾਨਵਰ ਆਪਣੇ ਬੈਠੇ ਆ ਬਾਹਰ, ਬੱਚੇ ਜੋ ਉੱਡ ਉੱਡ ਕੇ ਬੈਠੇ ਜਾਂਦੇ ਆ, ਮਾਰੀ ਜਾਂਦੇ ਆ ਡਾਰੀਆਂ ਜਿਹੀਆਂ ਮਾੜੀਆਂ ਮੋਟੀਆਂ ਐ ਤਾਂ, ਠੀਕ ਹੈ ਕਿ ਨਹੀਂ? ਤੇ ਸੁਖਜਿੰਦਰ ਵਰਗੇ ਵੀ ਆਉਂਦੇ ਹੈਗੇ, ਉਹਨਾਂ ਨੂੰ ਵੀ ਮਾੜਾ ਜਿਹਾ ਭੇਜਿਆ ਸੀਗਾ ਮੈਂ ਐਂ ਕਰਕੇ ਵੀ ਇਹ ਉਹ ਸਾਰਾ ਕੁਛ। ਚਲੋ ਬੁਲਾ ਕਰਾਂ ਯਾਰ। ਹਾਂਜੀ ਮੇਰੇ ਵੀਰੋ, ਤੇ ਮੈਂ ਕਿਹਾ ਇੱਕ ਦੋ ਗੱਲਾਂ ਤੁਹਾਡੇ ਨਾਲ ਆਪਾਂ ਹੋਰ ਸਾਂਝੀਆਂ ਕੀਤੀਆਂ ਜਾਣ ਹਨਾ। ਤੁਸੀਂ ਗੱਲ ਕਰਦੇ ਹੋ ਵੀ ਤੇਰੇ ਨਜ਼ਾਰੇ ਆ ਬਈ, ਤੂੰ ਆਏ ਆ, ਇਹ ਆ, ਉਹ ਆ, ਤੇਰਾ ਕੰਮ ਸੈੱਟ ਹੈ ਹਨਾ। ਚਲੋ ਠੀਕ ਆ ਯਾਰ, ਜਿਵੇਂ ਮੰਨ ਕੇ ਚੱਲ ਜਿੰਨਾ ਕੁ ਰੱਬ ਦਾ ਦਿੱਤਾ ਹੈਗਾ ਜਾਂ ਜਿਵੇਂ ਆਈ ਚਲਾਈ ਚੱਲੀ ਜਾਂਦੀ ਆ ਬਾਬੇ ਦੀ ਕਿਰਪਾ ਨਾਲ, ਆਪਾਂ ਖੁਸ਼ ਆ, ਕੋਈ ਦਿੱਕਤ ਵਾਲੀ ਗੱਲ ਨਹੀਂ ਹਨਾ। ਪਰ ਜੇ ਤੁਸੀਂ ਗੱਲ ਕਰਦੇ ਹੋ ਵੀ ਸਪੋਰਟ ਹਨਾ, ਵੀ ਬਈ ਤੈਨੂੰ ਘਰੋਂ ਸਪੋਰਟ ਹੈ ਤੇ ਤੈਨੂੰ ਆਏ ਆ, ਤੈਨੂੰ ਯੂ ਹੈ, ਤੈਨੂੰ ਉਹ ਹੈ ਹਨਾ। ਘਰੋਂ ਸਪੋਰਟ ਦਾ ਤੁਸੀਂ ਹਿਸਾਬ ਇੱਥੋਂ ਲਾ ਲਓ, ਵੀ ਘਰੇ ਕਣਕ ਦੇ ਡਰਮ ਪਏ ਐ, ਠੀਕ ਹੈ, ਪਰ ਮੈਂ ਬਾਹਰੋਂ ਕਣਕ ਮੁੱਲ ਦੀ ਲੈਣਾ। ਘਰੋਂ ਮੈਂ ਸਰੋਂ ਲਿਆਂਦੀ ਚੱਕ ਕੇ, ਮੈਂ ਤੋਲ ਕੇ ਲਿਆਂਦੀ ਐ ਕੰਡੇ ਤੇ, ਇਹਦੇ ਪੈਸੇ ਦੇਊਂਗਾ ਮੈਂ ਸਰੋਂ ਦੇ ਵੀ ਘਰਦਿਆਂ ਨੂੰ, ਠੀਕ ਹੈ ਕਿ ਨਹੀਂ? ਸਾਰੀ ਖੁਰਾਕ ਲੈਣੀ ਆਪਦੀ ਮੁੱਲ ਦੀ ਲੈਣੀ ਹੈ, ਕਬੂਤਰਾਂ ਦੀਆਂ ਐਂਟਰੀਆਂ ਭਰਨੀਆਂ ਆਪਦੇ ਪੱਲੇ ਭਰਨੀਆਂ, ਇੱਕ ਰੁਪਿਆ ਨਹੀਂ ਲੈਣਾ ਮੈਂ, ਠੀਕ ਹੈ ਕਿ ਨਹੀਂ? ਤੇ ਮੰਨ ਕੇ ਚੱਲ ਵੀ ਹੋਰ ਕੁਛ ਵੀ, ਛਤਰੀਆਂ, ਪਿੰਜਰੇ, ਯੇ ਵੋ ਕੁਛ ਵੀ, ਐਨੀਥਿੰਗ ਬ్రో, ਸਾਰਾ ਕੁਝ ਮੈਂ ਆਪਦਾ ਖਰਚਾ ਆਪਦੇ ਹਿਸਾਬ ਤੇ ਚਲਾਉਣਾ ਹੁੰਦਾ ਮੈਂ, ਠੀਕ ਆ? ਆਪਦਾ ਖਰਚਾ ਆਪ ਕੱਢਣਾ ਹੁੰਦਾ, ਕਬੂਤਰਾਂ ਦਾ ਖਰਚਾ ਮੈਂ ਕੱਢਣਾ ਹੁੰਦਾ। ਮੇਰਾ ਖਰਚਾ ਕੀ ਹੈ, ਠੀਕ ਹੈ, ਘਰੇ ਇੱਕ ਰੋਟੀ ਦਾ ਖਰਚਾ ਮੇਰਾ ਸਿਰਫ, ਉਹ ਵੀ ਮੈਂ ਇੱਕ ਟਾਈਮ ਖਾ ਕੇ ਆਉਣਾ ਘਰੋਂ ਜਾ ਕੇ, ਹੈਂ। ਤੇ ਤੁਸੀਂ ਕਹਿੰਦੇ ਹੋ ਵੀ ਇੱਥੇ ਰਹਿਣਾ, ਇਕੱਲਾ ਰਹਿਣਾ, ਘਰੇ ਜਾਣਾ, ਘਰੇ ਬਹੁਤ ਘੱਟ ਜਾਂਦਾ ਮੈਂ, ਤੁਹਾਨੂੰ ਪਤਾ ਹਨਾ। ਕੋਈ ਐਂ ਗੱਲ ਨਹੀਂ ਵੀ ਘਰੋਂ ਅੱਡ ਐ, ਘਰੋਂ ਲੜੇ ਆ ਆਪਾਂ, ਪਰ ਜੇ ਤੁਸੀਂ ਗੱਲ ਕਰਦੇ ਵੀ ਤੈਨੂੰ ਸਪੋਰਟ ਆ, ਤੇਰੇ ਨਜ਼ਾਰੇ ਆ, ਤੇਰੇ ਇਹ ਆ, ਤੇਰੇ ਉਹ ਆ, ਹਨਾ, ਜੇ ਏਡੀ ਸਪੋਰਟ ਹੋਵੇ ਬਈ ਮੈਨੂੰ ਕਣਕ ਮੁੱਲ ਨਾ ਲੈਣੀ ਪਵੇ ਬਾਹਰੋਂ। ਸਮਝਿਆ ਕਰੋ ਮਾੜਾ ਮੋਟਾ ਗੱਲ, ਹਨਾ। ਵੀ ਤੈਨੂੰ ਕਈ ਕਹਿੰਦੇ ਯਾਰ ਤੈਨੂੰ ਕਾਹਦੀ ਟੈਨਸ਼ਨ ਹੈ ਯਾਰ, ਤੈਨੂੰ ਕਾਹਦੀ ਫਿਕਰ ਆ ਯਾਰ, ਹਨਾ, ਵੀ ਤੂੰ ਢੇਰੀ ਜਿਹੀ ਢਾਈ ਰੱਖਦਾ, ਤੂੰ ਨਜ਼ਾਰੇ ਲਿਆ ਕਰ, ਇਹ ਕਰਿਆ ਕਰ, ਉਹ ਕਰਿਆ ਕਰ। ਬਾਬੇ ਉਹ ਚੱਕਰ ਨਹੀਂ ਹੁੰਦਾ ਯਾਰ, ਗੱਲਾਂ ਇੱਕ ਨਹੀਂ ਹੁੰਦਾ, ਗੱਲਾਂ ਬਹੁਤ ਬਣ ਜਾਂਦੀਆਂ, ਠੀਕ ਹੈ ਕਿ ਨਹੀਂ? ਤਾਂ ਕਰਕੇ ਬਸ ਸਮਝਿਆ ਕਰੋ ਥੋੜ੍ਹਾ ਜਿਹਾ, ਹਨਾ, ਵੀ ਜਿਵੇਂ ਜਿਵੇਂ ਭੈਣ ਦੀ ਲੱਕੜ ਉਮਰ ਲੰਘੀ ਜਾਂਦੀ ਹੈ, ਉਵੇਂ ਉਵੇਂ ਬਸ ਟੈਨਸ਼ਨਾਂ ਗਲ ਹੀ ਪੈਂਦੀਆਂ ਜਾਂਦੀਆਂ। ਬਾਕੀ ਘਰੇ ਕੋਈ ਐਡਾ ਬਾਹਲਾ ਕਨੈਕਸ਼ਨ ਜਿਹਾ ਹੈ ਨਹੀਂ ਗਾ, ਤੁਹਾਨੂੰ ਵੀ ਪਤਾ ਲੱਗ ਹੀ ਗਿਆ ਹੋਣਾ ਹੈਗਾ, ਹਨਾ। ਇੱਕ ਤਾਂ ਕਹਿ ਦਿੰਦੇ ਨੇ ਆਪਾਂ ਹਾਸੀ ਨਾਲ ਕੋਈ ਗੱਲ ਕਹਿ ਦਿੰਦੇ ਨੇ, ਹਾਸੀ ਮਜ਼ਾਕ ਨਾਲ, ਹਨਾ, ਵੀ ਚੱਲ ਐਂ ਨਹੀਂ, ਕੋਈ ਮਜ਼ਾਕ ਵਾਲੀ ਗੱਲ ਨਹੀਂ ਬਈ। ਸਾਰਾ ਖਰਚਾ ਮੈਂ ਆਪਦਾ ਆਪ ਚੱਕਣਾ। ਮੈਂ ਘਰੋਂ, ਮੈਨੂੰ ਘਰ ਦੇ ਕਣਕ ਵੀ ਨਹੀਂ ਦਿੰਦੇ ਯਾਰ, ਮੁੱਕਦੀ ਗੱਲ ਹੈ, ਜਿਹੜੀ ਗੱਲ ਹੈਗੀ ਆ ਤਾਂ ਹੈਗੀ ਆ ਯਾਰ, ਹਨਾ, ਆਪਾਂ ਕਿਉਂ ਝੂਠ ਬੋਲੀਏ ਬਈ, ਠੀਕ ਆ ਕਿ ਨਹੀਂ? ਉਹ ਵੀ ਕਹਿ ਦਿੰਦੇ ਆ ਵੀ ਡਰਮ ਨੂੰ ਲੱਗਿਆ ਪਿਆ ਜਿੰਦਾ, ਆਪਦੀ ਜਿੱਥੋਂ ਮਰਜ਼ੀ ਲਿਆ, ਸਿੱਧਾ ਹਿਸਾਬ ਕਿਤਾਬ ਹੈ, ਠੀਕ ਹੈ ਕਿ ਨਹੀਂ? ਚਲੋ ਕੋਈ ਦਿੱਕਤ ਨਹੀਂ, ਬਾਬੇ ਦੀ ਮਿਹਰ ਹੈਗੀ ਆ ਯਾਰ, ਹਨਾ, ਆਪਾਂ ਵੀਡੀਓ ਪਾਈ ਜਾਂਦੇ ਆ ਡੇਲੀ ਦੀ ਡੇਲੀ, ਤੇ ਚਲੋ YouTube ਤੋਂ ਉਨਾ ਕੁ ਆਪਾਂ ਨੂੰ ਆ ਜਾਂਦਾ ਵੀ ਆਪਾਂ ਆਪਦਾ ਖਰਚਾ ਤੇ ਆਪਣੇ ਕਬੂਤਰਾਂ ਦਾ ਖਰਚਾ ਆਪਾਂ ਚੱਕ ਸਕਦੇ ਆ। ਤੇ ਪਰ ਜੇ ਸਪੋਰਟਾਂ ਹੋਣ, ਹਨਾ ਯਾਰ, ਘਰੋਂ, ਅੰਦਰੋਂ, ਬਾਹਰੋਂ, ਸਾਰੇ ਪਾਸਿਓਂ, ਫਿਰ ਤਾਂ ਗੱਲਾਂ ਹੀ ਕਾਹਦੀਆਂ, ਜੇ ਇੰਨੀ ਸਪੋਰਟ ਹੋਵੇ ਤਾਂ। ਬਸ ਤੁਸੀਂ ਐਂ ਰੱਖ ਕੇ ਚੱਕ ਚੱਲੋ, ਹਨਾ, ਵੀ ਬਸ ਮੈਂ ਇਕੱਲਾ ਸਾਰਾ ਕੁਝ ਲੈ ਕੇ ਤੁਰਿਆ ਜਾਂਦਾ ਬਈ, ਸਾਰਾ ਕੁਝ ਸਾਰੇ ਪਾਸਿਓਂ ਮੈਂ ਇਕੱਲਾ ਲੈ ਕੇ ਤੁਰਿਆ ਜਾਂਦਾ, ਆਪਦਾ ਖਿੱਚੀ ਜਾਂਦਾ ਕੰਮ ਮੈਂ ਪੂਰਾ, ਠੀਕ ਹੈ ਕਿ ਨਹੀਂ? ਪਰ ਕਦੇ ਕਦੇ ਆ ਸਾਲਾ ਮਨ ਜਿਹਾ ਖਰਾਬ ਹੋ ਜਾਂਦਾ ਬੈਠੇ ਬੈਠਿਆਂ ਦਾ ਨਾ, ਤਾਂ ਕਰਕੇ ਜ਼ਿਆਦਾ ਇਕੱਲੇ ਰਹਿਣ ਕਰਕੇ ਥੋੜ੍ਹਾ ਜਿਹਾ ਉਦੋਂ ਵੀ ਮਨ ਜਿਹਾ ਖਰਾਬ ਹੋ ਜਾਂਦਾ, ਊਂ ਕੋਈ ਗੱਲ ਨਹੀਂ, ਠੀਕ ਹੈ ਕਿ ਨਹੀਂ? ਆਹ ਗੱਲਾਂ ਬਾਤਾਂ ਬਸ ਬਾਬੇ ਯਾਰ, ਹਨਾ। ਐ ਕੋਈ ਐਡਾ ਕੋਈ ਦੁੱਖ ਨਹੀਂ ਗਾ, ਐਡਾ ਕੋਈ ਦੁੱਖ ਨਹੀਂ ਉਹਨਾਂ ਸਾਲਾ ਨਾ, ਉਹੀ ਕਦੇ ਕਦੇ ਐ ਬੇਚੈਨੀ ਜਿਹੀ ਹੋਈ ਜਾਂਦੀ ਹੈ, ਹਨਾ ਯਾਰ, ਸਾਲੀ ਤਾਂਘ ਜਿਹੀ ਲੱਗੀ ਰਹਿੰਦਾ, ਗੱਲਾਂ ਨਾ ਡੂੰਘਾ ਸੋਚਣ ਲੱਗ ਜਾਂਦਾ ਬਹਿ ਕੇ ਕਦੇ ਕਦੇ ਮੈਂ, ਯਾਰ ਭੈਣ ਦੀ ਲੰਨ ਇੰਨੇ ਮਾੜੇ ਆ ਯਾਰ ਆਪਾਂ। ਕਦੇ ਕਦੇ ਐਂ ਲੱਗਦਾ ਹੁੰਦਾ ਵੀ ਯਾਰ ਕੋਈ ਵੈਲਿਊ ਨਹੀਂ, ਜ਼ੀਰੋ ਆ ਯਾਰ ਭੈਣ ਦੀ।
ਹਾਂਜੀ ਮੇਰੇ ਦੋਸਤੋ, ਬੱਚੇ ਕਰਦੀ ਅੰਦਰ ਜੀ ਸਵੇਰ ਦੇ ਬਿਠਾ ਰੱਖਿਆ, ਕਾਫੀ ਟਾਈਮ ਹੋ ਗਿਆ। ਤੇ ਸਰੋਂ ਵੀ ਪਾਣੀ ਵੀ ਦੀ ਕੱਢਤੀ ਲਗਭਗ ਮਾੜੀ ਮੋਟੀ, ਜਿਹੜੀ ਮੱਕੀ ਸੀ ਆਪਣੀ ਮੱਕੀ ਵੀ ਕਿਰਾ ਡਾ ਕੇ ਜੇ ਆਟਾ ਜਿਹਾ ਕੱਢਤਾ, ਮਾੜਾ ਮੋਟਾ ਸਾਫ਼ ਜੀ ਕਰਤੀ ਹਨਾ। ਤੇ ਇੱਧਰ ਆਪਣੇ ਮਿੱਤਰ ਆਏ ਹੋਏ ਆ, ਤੁਹਾਨੂੰ ਪਤਾ ਹੀ ਆ ਹਨਾ, one and the one and only Sukhjinder Puri the kite master. Kite ਹੀ ਹੁੰਦਾ ਪਤੰਗ? ਅੱਛਾ ਠੀਕ ਹੈ। ਤੇ ਹਟ ਜਾ ਇੱਕ ਮਿੰਟ ਆ, ਇਹਨੇ ਇਹ ਮੰਨ ਕੇ ਲੈ ਏਡੇ ਕੋ ਉਹ ਵੀ ਇਹਨੂੰ ਪਤਾ ਹੈ ਆਉਣ ਸਾਰ ਜੀ ਇਹਨਾਂ ਨੇ ਡਾਕਟਰੀ ਕਰ ਦੇਣੀ ਹੁੰਦੀ ਹੈ ਹਰੇਕ ਚੀਜ਼ ਦੀ। ਤੇ ਭਾਵੇਂ ਮੈਂ ਤਾਂ ਕਿਤੇ ਖੋਲਤਾ ਗੱਟੂ ਉੱਪਰ ਕੈ ਵਜੇ ਲਾ ਕੇ ਪਰਾਂ ਕਰਤੇ। ਹੁਣ ਚੜ੍ਹਦੇ ਨਹੀਂ ਇਹਦੇ, ਚੜਨਗੇ? ਚੜ ਜਾਣਗੇ ਫਿਰ ਤਾਂ ਠੀਕ ਹੈ, ਚੱਲ ਕੋਈ ਨਾ, ਜਾਂਦਾ ਹੋਇਆ ਚੜਾ ਜੀ। ਤੇ ਇੱਧਰ ਆਪਣਾ ਸ਼ੁਭਦੀਪ ਹਨਾ, ਇਹ ਦੋਵੇਂ ਆਏ ਹੋਏ ਆ। ਇਹ ਮੇਨ ਤਾਂ ਆਹ ਚੀਜ਼ ਫੜਾਉਣ ਆਏ ਸੀਗੇ ਯਾਰ। ਆਪਾਂ ਦਾਖਲਾ ਫੇਰ ਕਰਾ ਲਿਆ ਪਲੱਸ ਟੂ ਚ ਤੇ ਤਿਆਰੀ ਕਰ ਰਹੇ ਹੈਗੇ। ਉਹ ਭਰੀ ਸੀਗੀ ਆਪਾਂ, ਕੀ ਕਹਿੰਦੇ ਆ, ਓਪਨ, ਹਾਂ ਓਪਨ ਭਰੀ ਸੀਗੀ ਪਲੱਸ ਟੂ, ਇਹ ਉਹਦੀ ਤਿਆਰੀ ਕਰਾਂਗੇ ਦੁਬਾਰਾ, ਠੀਕ ਹੈ। ਚਲੋ ਜੀ, ਕਰਦੇ ਕਰਦੇ ਹੀ ਸੁਖਜਿੰਦਰ ਪਿਉਰੀ ਆਪ ਹੋਏ ਆ, ਠੀਕ ਹੈ ਕਿ ਨਹੀਂ? ਤੇ ਸੁਖਜਿੰਦਰ ਪਿਉਰੀ ਮੈਨੂੰ ਪਤਾ ਵੀ ਲੈ ਕੇ ਵੀ ਕਿਹੜਾ ਜਾਊਗਾ, ਹਾਂ ਠੀਕ ਹੈ ਕਿ ਨਹੀਂ?
ਮੈਂ ਫੜਨ ਦੀ ਚਾਂਸ ਸੀਗਾ।
ਤੇ ਚੱਲ ਕੋਈ ਨਾ ਕਰਾਂ, ਛੱਡ ਦੇ ਇਹਨਾਂ ਨੂੰ, ਛਤਰੀ ਲਾ ਕੇ ਬਾਈ ਬਣੇ ਜਾ ਕੇ। ਤੇ ਇਹ ਦੋ ਬੱਚੇ ਸਪੇਅਰ ਦੇ, ਇਹਨਾਂ ਚੋਂ ਇੱਕ ਬੱਚਾ ਨੂੰ ਕਹਿਣਾ ਵੀ ਚੱਕ ਲੈ ਜਿਹੜਾ ਤੈਨੂੰ ਲੋੜ ਲੱਗਦਾ, ਲੈ ਜਾਊਗਾ ਇਹ। ਆਹ ਖੜ ਜਾ, ਆਹ ਲੈ ਜਾਊਗਾ ਇਹ, ਗਰੰਟੀ ਆਪਣੀ ਲਾਲ ਠੱਲ ਵਾਲਾ ਇਹ ਚੱਕੂਗਾ ਪਹਿਲਾਂ, ਦੱਸ ਤੈਨੂੰ ਮੈਂ। ਬਸ ਚੱਕ ਲੈ ਜਿਹੜਾ ਤੈਨੂੰ ਫਿੱਟ ਲੱਗਦਾ, ਦੋ ਬੱਚੇ ਐ ਤੇ ਤੇਰੀ ਮਰਜ਼ੀ ਐ, ਅੰਦਰ ਜਾੜ ਕੇ ਕੱਢ ਲੈ। ਦੇਖਣਾ ਦੇਖ ਲੈ ਖੜ ਕੇ ਪੰਜ ਮਿੰਟ, ਕੋਈ ਚੱਕਰ ਨਹੀਂ, ਤੈਨੂੰ ਖੁੱਲੀ ਛੂਟ ਦੇ ਰੱਖੀ ਐ ਮੈਂ। ਹਾਂ ਫੜ ਕੇ ਦੇਖਣਾ, ਫੜ ਕੇ ਵੀ ਦੇਖ ਲਾ ਕਿ ਨਹੀਂ। ਚੱਕੀ ਵੀ ਆ ਜੀ ਬੱਚੇ, ਪੂਰੀ ਇਨਵੈਸਟੀਗੇਸ਼ਨ ਚੱਲ ਰਹੀ ਹੈ ਬੱਚਿਆਂ ਦੀ, ਠੀਕ ਹੈ। ਆਹ ਕਿਹੜਾ? ਅੱਛਾ ਓਏ, ਮੈਂ ਕਿਹਾ ਭੈਣ ਬਾਹਰ ਕਿਹੜਾ ਉੱਡ ਗਿਆ ਓਏ, ਉਹਨੂੰ ਭੁੱਲੇ ਹੀ ਪਏ ਆ ਗਰੀਬ ਨੂੰ ਛਤਰੀ ਦੇ ਬਾਹਰ ਰੱਖਿਆ ਜਿਹੜਾ। ਕਰੀ ਜਾਂਦੇ ਆ ਦੋਵੇਂ। ਕਿਹੜਾ ਲੈ ਕੇ ਆਣਾ ਬਈ? ਉਹ ਲੈ ਕੇ ਆਣਾ ਮੁੰਡਾ। ਠੱਲ ਦਿਖਾਈ ਕਿਹੜੇ ਨੰਬਰ ਲਾਲ ਰੰਗ ਦੀ ਪਈ ਆ ਨਾ। ਮੈਂ ਤੈਨੂੰ ਕੀ ਆਖਿਆ ਸੀਗਾ?
ਇਹ ਤਾਂ ਨਹੀਂ ਉੱਡਦਾ।
ਐਂ ਤਾਂ ਬਾਹਲੀ ਉਹਦੇ ਨਹੀਂ, ਮੈਂ ਪਹਿਲਾਂ ਨਾ ਮੈਂ ਵੀਡੀਓ 'ਚ ਹੀ ਬੋਲੀ ਇਹ ਚੀਜ਼, ਤੂੰ ਦੇਖ ਲਈ, ਚੈੱਕ ਕਰ ਲਈ ਜਦੋਂ ਅੰਦਰ ਤਾੜਿਆ, ਮੈਂ ਕਿਹਾ ਲਾਲ ਠੱਲ ਵਾਲਾ ਫੜੂਗਾ ਇਹ। ਚੱਲ ਕੋਈ ਗੱਲ ਨਹੀਂ, ਹੈ ਤਾਂ ਦੋਵੇਂ ਇੱਕੋ ਹੀ। ਊਂ ਕਬੂਤਰ ਹਾਂ ਹੋ ਵੱਧ ਉੱਡੂਗਾ, ਇਹ ਗੱਲ ਤਾਂ ਹੈਗੀ ਹੈ। ਉਹਦਾ ਕਬੂਤਰ ਦਾ ਬਾਡੀ ਸਟਰਕਚਰ ਨਾ ਤੇ ਪੂਛ ਪਾਛ ਤੇ ਵੱਖਰੀ ਆ, ਆਹ ਹੋਰ ਆ ਚੀਜ਼ ਆ, ਉਹ ਹੋਰ ਚੀਜ਼ ਹੈ, ਫਰਕ ਆ। ਹਾਂ ਗੁੜਮਾ ਜਿਹਾ ਉਹ ਤਿੱਖਾ ਜਿਹਾ ਭੈਣ ਦਾ ਲੱਗਣਾ। ਲਓ ਜੀ ਮਾੜੀ ਵੀਡੀਓ ਕੈਪਚਰ ਕਰਦੇ ਖੰਡ ਜੀ। ਵੈਸੇ ਤਾਂ ਕਬੂਤਰ ਦਿਖਾਉਣੋਂ ਹਟ ਗਏ ਆਪਾਂ, ਪਰ ਕੋਈ ਗੱਲ ਨਹੀਂ, ਬੱਚੇ ਸਪੇਅਰ ਦਾ ਵਿਖਾ ਕੇ ਨਾ ਵਿਖਾ ਕੇ ਇੱਕ ਬਰੋਬਰੀ ਆ ਸਾਰਾ ਕੰਮ, ਠੀਕ ਹੈ ਕਿ ਨਹੀਂ? ਤੇ ਇਹ ਬਈ ਦੱਸ ਆ, ਇਹਨੂੰ ਤਾਂ ਪਾਸੇ ਕਰ ਪਹਿਲਾਂ ਤਾਂ। ਆਹ ਖੰਡ ਇਹਦਾ ਕੋਈ ਚੱਕਰ ਨਹੀਂ, ਵੱਡਾ ਕਬੂਤਰ ਫੂੰਜੇ ਵਾਲੇ ਦਾ। ਆਹ ਬੱਚਾ ਮੇਨ ਹਾਈਲਾਈਟ, ਠੀਕ ਹੈ। ਜਿਹੋ ਜਿਹਾ ਮੰਨ ਕੇ ਚੱਲ ਬੱਚੇ ਦਾ ਬਾਡੀ ਸਟਰਕਚਰ ਆ ਜਾਂ ਜਿੰਨਾ ਕੁ ਵੀ ਮੈਨੂੰ ਨੌਲੇਜ ਆਪਦੇ ਹਿਸਾਬ ਤੇ ਮੈਂ ਤੱਕ ਲਾਈ ਹੈ ਬੱਚੇ ਦੀ, ਠੀਕ ਹੈ। ਪਹਿਲੀ ਗੱਲ ਤਾਂ ਇਹਦੇ ਤੇ ਕੋਈ ਐਸਟੀਮੇਟ ਨਹੀਂ ਲਾ ਸਕਦਾ ਮੈਂ ਵੀ ਕੀ ਕਰਨਾ ਇਹਨੇ, ਪਰ ਫਿਰ ਵੀ ਇੱਕ ਜੇ ਮੇਰਾ ਓਪੀਨੀਅਨ ਪੁੱਛੋਗੇ ਵੀ ਬੱਚਾ ਕੀ ਕਰੂਗਾ, ਬੱਚੇ ਦਾ ਬਾਡੀ ਸਟਰਕਚਰ ਦੇਖ ਕੇ ਮੈਨੂੰ ਲੱਗਿਆ ਬੱਚਾ ਉੱਡੂਗਾ, ਉੱਡ ਜੂਗਾ ਬੱਚਾ, ਵਧੀਆ ਉੱਡਿਆ ਕਰੂਗਾ। ਇੱਕ ਤਾਂ ਉੱਡੂ ਨੀਵਾਂ, ਇਹ ਉੱਚਾ ਨਹੀਂ ਆਂਦਾ। ਉੱਚਾ ਜਾ ਹੀ ਵੜਿਆ ਤੇ ਨਾ ਦੇ ਨੀਵਾਂ ਆਇਆ ਕਰੂ ਇਹ, ਅਧਿਕਾਰੀ ਰਹਿ ਕੇ ਉੱਡੂਗਾ ਇਹ, ਲੰਮਾ ਉੱਡੂਗਾ ਬੱਚਾ, ਠੀਕ ਹੈ ਕਿ ਨਹੀਂ? ਜਾਣ ਜੂਣ ਨਾਲ ਤਾਂ ਕੰਮ ਮੁੱਕੇ ਹੀ ਹੈ, ਮੁੱਕਦੀ ਗੱਲ ਹੈ। ਹੈਂ ਤੇ ਠੰਡੇ ਦੇ ਨਾਲ ਉੱਡੂ, ਲੋ ਵਾਲਾ ਹੈ ਨਹੀਂ ਗਾ ਇਹ, ਸਿੱਧਾ ਹੀ ਹਿਸਾਬ ਕਿਤਾਬ ਹੈ। ਹੈਂ ਲੱਗ ਗਿਆ ਪਤਾ?
ਦੇਖੇ ਤੇ
ਤੇ ਬਾਕੀ ਭਰਾਵਾ ਤੂੰ ਉਡਾਉਣਾ ਤੇ ਤੂੰ ਦੱਸਣਾ, ਮੈਂ ਇੱਕ ਤੈਨੂੰ ਪੰਜਾਹ ਪੰਜਾਹ ਡਿਗਰੀ ਹੋਣੀ ਨਹੀਂ, ਉੱਡਣਾ ਨਹੀਂ, ਠੀਕ ਹੈ ਕਿ ਨਹੀਂ?
ਪੰਜਾਹ ਡਿਗਰੀ ਜੁੜਨਾ ਇਹਨੇ।
ਮੈਂ ਇੱਕ ਤੁੱਕਾ ਲਾ ਕੇ ਤੈਨੂੰ ਦੇਤਾ, ਦੱਸਤਾ, ਹੁਣ ਰਿਜ਼ਲਟ ਤੂੰ ਕੱਢਣਾ ਹੈਗਾ। ਆਪਣੇ ਭਾ ਦੀ ਤਾਂ ਗੰਦ ਦਾ ਏ ਸਾਰਿਆਂ ਤੋਂ, ਸਿੱਧਾ ਹਿਸਾਬ ਕਿਤਾਬ ਹੈ, ਜਿਹੜੀ ਗੱਲ ਹੈਗੀ ਹੈ ਤਾਂ ਹੈਗੀ ਹੈ। ਆ ਵੱਡਾ ਕਬੂਤਰ ਆ ਬਈ, ਠੀਕ ਹੈ ਕਿ ਨਹੀਂ? ਵੱਡੇ ਫੂੰਜੇ ਵਾਲੇ ਦਾ ਇਹ ਵੀ ਇਹਨੂੰ ਚੁਕਾਤਾ। ਇਹ ਵੀ ਮੇਰੇ ਮੰਨ ਕੇ ਚੱਲੂੰ ਤਾਂ ਕਬੂਤਰ ਚੰਗਾ ਉੱਡਦੇ ਰਹੇ ਵਧੀਆ, ਪਰ ਮੇਰੇ ਕੋਲ ਵਾਹ ਬੈਠਣ ਵਾਲੇ, ਬਾਕੀ ਫਿੱਟ ਜਾਣੀ ਸੀ ਮੇਰੇ। ਮੈਂ ਤੂੰ ਲੈ ਜਾ, ਕੋਈ ਗੱਲ ਨਹੀਂ ਯਾਰ, ਜੇ ਲੋੜ ਪਈ ਤਾਂ ਬੱਚੇ ਬੁੱਚੇ ਕਢਾ ਲਾਂਗੇ, ਠੀਕ ਹੈ। ਓਕੇ ਜੀ, ਫਿਰ ਚੱਲਿਓ ਪਿੰਡ ਨੂੰ।
ਠੀਕ ਹੈ ਜੀ।
ਓਕੇ ਜੀ, ਆਇਆਂ ਨੂੰ, ਠੀਕ ਹੈ ਕਿ ਨਹੀਂ?
ਠੀਕ ਹੈ ਜੀ।
ਬਸ ਦੋ ਕੁ ਮਹੀਨੇ ਰਹਿ ਗਏ, ਫਿਰ ਮਿਲਿਆ ਕਰਾਂਗੇ ਆਪਾਂ, ਠੀਕ ਹੈ ਕਿ ਨਹੀਂ?
ਠੀਕ ਹੈ ਜੀ। ਓਕੇ ਸਰ।
ਹਾਂ, ਉਸਤਾਦ ਜੀ ਤਾਂ ਮੇਨ ਇੱਧਰ ਆਏ ਹੋਏ ਆ ਆਪਣੇ ਕਾਲੀ ਖੁੱਡੀ ਪਾ ਤੇ ਇੱਧਰ ਬਾਬਿਓ ਆਹ ਮੇਨ ਚੀਜ਼ ਫੜਾਉਣ ਆਏ ਸੀ ਇਹਨੂੰ। ਮੈਂ ਕਿਹਾ ਸੀ ਮੈਂ ਤੁਸੀਂ ਆਹ ਲੈ ਕੇ ਫੜਾ ਕੇ ਜਾਓ ਹਨਾ। ਬਾਕੀ ਇਸ ਨੂੰ ਦਿਖਾਈ ਦਿੱਤੀ ਮੈਨੂੰ ਲੱਗਦਾ, ਮੈਂ ਦੂਰੀ ਤੋਂ ਫਿਰ ਦਿਖਾਈ। ਤੇ ਇੱਧਰੋਂ ਆਹ ਬਾਬਿਓ ਆਹ ਮੱਕੀ ਸਾਫ਼ ਕੀਤੀ ਹੈ, ਠੀਕ ਹੈ ਕਿ ਨਹੀਂ? ਥੋੜਾ ਜਿਹਾ ਆਟਾ ਜਿਹਾ ਬਣ ਜਾਂਦਾ ਪਈ ਪਈ ਜੀ, ਇਹਨੂੰ ਆਹ ਕੱਢਤਾ ਉਹ ਕਰਕੇ ਛਾਣ ਛੂਣ ਕੇ ਚੰਗੀ ਤਰ੍ਹਾਂ। ਇੱਧਰ ਆਹ ਸਰੋਂ ਸੀ ਜਿਹੜੀ ਆਪਣੀ ਹਨਾ, ਤੇ ਇਹ ਵੀ ਚੰਗੀ ਤਰ੍ਹਾਂ ਧੋਤੀ ਆਪਾਂ। ਓਹੋ ਮੁਰੇ ਆ ਕੀ ਆ ਰਿਹਾ, ਇੱਕ ਮਿੰਟ ਯਾਰ ਇਹਨੂੰ ਪਾਸੇ ਰੱਖਾਂ। ਆਹ ਸਰੋਂ ਬਣਾਤੀ ਇੱਕ ਨੰਬਰ ਪਾ, ਠੀਕ ਹੈ। ਤੇ ਹੁਣ ਹਜੇ ਮਲੋਟ ਚੱਲੇ ਆ ਮੱਕੀ ਲੈਣ। ਤੇ ਸਰੋਂ ਨੂੰ ਜੀ ਪਾਤਾ ਅੰਦਰ ਸੁੱਕਣਾ, ਠੀਕ ਹੈ ਕਿ ਨਹੀਂ? ਬਸ ਕੱਲ੍ਹ ਤੱਕ ਇਹਨੇ ਪੂਰੀ ਕੱਲ੍ਹ ਆਥਣ ਤੱਕ ਚੰਗੀ ਤਰ੍ਹਾਂ ਡਰਾਈ ਹੋ ਜੂਗੀ। ਜੇ ਕੱਲ੍ਹ ਨੂੰ ਦਿਨੇ ਧੁੱਪ ਧੱਪ ਨਿਕਲੇ ਤਾਂ ਦਿਨੇ ਬਾਹਰ ਕੱਢ ਦਾਂਗੇ ਇਹਨੂੰ, ਤੇ ਨਹੀਂ ਤਾਂ ਕੋਈ ਚੱਕਰ ਵਾਲੀ ਗੱਲ ਨਹੀਂ, ਇਹਨੇ ਸੁੱਕ ਜਾਣਾ। ਪੱਖਾ ਦਿੱਤਾ ਉੱਤੋਂ ਛੱਡ ਆਪਾਂ, ਠੀਕ ਹੈ। ਤੇ ਬਾਕੀ ਸਾਰੀਆਂ ਰਿਪੋਰਟਾਂ ਓਕੇ। ਪਵਾ ਲਿਆ ਜੀ ਫਿਊਲ ਆਪਾਂ ਇੱਥੋਂ ਦੋ ਸੌ ਦਸ ਰੁਪਈਆਂ ਦਾ ਜੀ, ਠੀਕ ਹੈ। ਹੁਣ ਖੇਡਦੇ ਆ ਜੀ, ਬਸ ਆਏ ਫਿਰਦੇ ਆ ਜੀ ਉਹੀ ਰਾਵਾਂ ਤੇ ਜਿਹੜੀਆਂ ਸੜਕਾਂ ਮੈਂ ਮੋਟਰਸਾਈਕਲ ਚਲਾ ਚਲਾ ਨੀਵੀਆਂ ਹੀ ਕਰਤੀਆਂ ਜਦੋਂ ਦਾ ਮੈਂ ਜਵਾਨ ਹੋਇਆ ਹੈ। ਓਏ ਜਦੋਂ ਦੀ ਮੇਰੀ ਸੁਰਤ ਸੋਹਣੀ ਆਉਂਦੀਆਂ ਸੜਕਾਂ ਨੀਵੀਆਂ ਹੀ ਕਰਤੀਆਂ ਮੋਟਰਸਾਈਕਲ ਚਲਾ ਚਲਾ ਕੇ, ਠੀਕ ਹੈ ਕਿ ਨਹੀਂ? ਚੱਕ ਲਓ ਚੋਬਰ ਜੀ, ਬਣਾਤੀ ਮੈਂ ਵੀਡੀਓ। ਦੂਜੇ ਦਾ ਦਹਾ ਵੀ ਬਾਕਸ ਚੱਕ ਲਿਓ ਆਪਣਾ, ਦੋਵੇਂ ਚੱਕ ਲਿਓ। ਆਜੋ ਆਜੋ, ਚੱਲ ਗਏ, ਨਿਕਲ ਗਏ ਬਾਹਰ, ਠੀਕ ਹੈ ਕਿ ਨਹੀਂ? ਤੇ ਓਕੇ ਅੰਕਲ ਜੀ, ਧੰਨਵਾਦ। ਹਾਂਜੀ ਚੋਬਰਾ ਪਿੰਡ ਚੱਲ ਗਏ ਸਿੱਧਾ ਫਿਰ, ਕਿ ਵੇਖਣਾ ਕੋ ਮਾਹੌਲ?
ਹੋਰ ਵੇਖਣਾ ਵੇਖਣਾ।
ਹਾਂਜੀ ਚੱਲੇ ਆ ਜੀ ਮਲੋਟ ਸ਼ਹਿਰ ਨੂੰ ਅਲਵਿਦਾ ਕਰਕੇ। ਮੇਰਾ ਹੀ ਬੜਾ ਹੀ ਦਿਲ ਦੇ ਨੇੜੇ ਹੀ ਸ਼ਹਿਰ, ਮੈਨੂੰ ਲੈ ਕੇ ਹੀ ਬਹਿ ਗਿਆ ਜੀ ਇਹ, ਦੋ ਸਾਲ ਹੋ ਗਏ। ਹਾਂਜੀ ਬਸ ਤੁਹਾਨੂੰ ਘਰੇ ਆ ਕੇ ਦੱਸਾਂਗੇ ਵੀ ਕੀ ਕੀ ਖੁਰਾਕ ਲੈਤੀ ਹੈ, ਠੀਕ ਹੈ। ਆਪਦੇ ਐਸਟੀਮੇਟ ਨਾਲ ਲੈਤੀ ਹੈ। ਗੋਰੇ ਬਾਈ ਨੇ ਫੋਨ ਨਹੀਂ ਚੱਕਿਆ, ਉਹਨੇ ਕੱਟ ਤਾਂ ਕੰਮ 'ਚ ਹੋਣਾ ਉਹ, ਤੇ ਫਿਰ ਮੈਂ ਆਪਦੀ ਧੱਕ ਨਾਲ ਹੀ ਲੈ ਲਈ ਯਾਰ। ਮੈਂ ਕਿਹਾ ਚੱਲ ਕੋਈ ਨਾ, ਜਿਵੇਂ ਚੱਲਦਾ ਫਿਰ ਉਵੇਂ ਹੀ ਚੱਲਣ ਦੇ, ਕੀ ਬਣਦਾ, ਠੀਕ ਹੈ ਕਿ ਨਹੀਂ? ਹਾਂਜੀ ਮੇਰੇ ਵੀਰੋ, ਆ ਗਏ ਜੀ ਪਿੰਡ ਲੰਬੀ ਜੀ, ਠੀਕ ਹੈ ਜੀ। ਤੇ ਇੱਥੋਂ ਖਾਵਾਂਗੇ ਕੁਲਚੇ, ਫੇਰ ਚੱਲਾਂਗੇ। ਹਾਂਜੀ ਮੇਰੇ ਵੀਰੋ, ਕਾਲੇ ਹੀ ਕੁਲਚੇ, ਸੌਰੀ ਤੁਹਾਡੇ ਵਾਸਤੇ ਵੀਡੀਓ ਨਹੀਂ ਬਣਾਈ ਗਈ ਕੁਲਚਿਆਂ ਦੀ। ਤੇ ਉਧਰ ਆਪਣੇ ਮਿੱਤਰ ਗੁਰਪਾਲੀ ਨੇ ਮਾਰਤਾ ਬੋਲ, ਮੈਂ ਸਕੈਨ ਕਰੇ ਸੀ ਪੈਸੇ, ਕਹਿੰਦਾ ਕਰਦੇ ਕਰਦੇ ਸਕੈਨਰ ਹੋ ਜਾਂਦਾ ਅੱਗੇ ਬੁਲਟ ਤੇ ਹੋਇਆ।
ਹੈ ਉਹ ਜਾਂਦਾ ਅੱਗੇ, ਨਹੀਂ ਆਹ ਤਾਂ ਹੋਰ ਆ ਕੋਈ, ਉਹ ਉਹ ਟੱਪ- ਉਹ ਜਾਂਦਾ, ਉਹ ਜਾਂਦਾ ਬੈਠਾ।
ਮਾਸੀ ਕੇ ਜਾਵੜਗੇ।
ਤੇ ਕਹਿੰਦਾ ਹੈ ਨਹੀਂ ਨਹੀਂ, ਇਹਨਾਂ ਦੇ ਨਹੀਂ ਜਾਂਦੇ। ਤੇ ਕਹਿੰਦਾ ਆਜੋ ਆਜੋ ਕਹਿੰਦਾ। ਮੈਂ ਕਿਹਾ ਆ ਗਏ, ਕੋਈ ਗੱਲ ਨਹੀਂ, ਤੁਸੀਂ ਸਾਨੂੰ ਬੁਲਾ ਲਿਆ, ਅਸੀਂ ਤੁਹਾਡੇ ਵਤਨਾਂ ਆਏ ਫਿਰਦੇ ਆ ਜੀ, ਤੇ ਅਸੀਂ ਤੁਹਾਡੇ ਕੋਲੇ ਆ ਕੇ ਜਾਵਾਂਗੇ, ਜ਼ਰੂਰ ਮਿਲ ਕੇ ਜਾਵਾਂਗੇ। ਚਲੋ ਜੀ ਚੱਲ ਗਏ। ਏਅਰਪੋਰਟ ਡਿੱਗ ਪਈ ਚੋਬਰ ਦਾ, ਚੱਕ ਲਓ ਜੀ। ਚਾਰ ਸੌ ਇਸ ਤਰ੍ਹਾਂ ਚਾਰ ਸੌ ਵੀਹ ਹੋ ਗਈ ਆਪਣੇ ਮੀਟਰ ਤੇ, ਚਾਰ ਸੌ ਵੀਹ ਹੋਈ ਪਈ ਐ।
ਅੱਖਾਂ 'ਚ ਵਜੇ ਸਿੱਧਾ ਚਾਰ ਸੌ ਵੀਹ।
ਹਾਂ, ਤੇ ਤਾਂ ਹੀ ਤੇਰੇ ਨਾਲ ਚਾਰ ਸੌ ਵੀਹ ਹੋ ਗਈ। ਆ ਗਏ ਬਸ ਨੇੜੇ ਹੀ ਬਈ, ਲੰਬੀ ਤੋਂ ਮਾਨਾ ਵਾਲੀ ਸੜਕ ਤੇ ਆ ਪਿੰਡ ਵਾਲੀ, ਤੇ ਉਧਰੋਂ ਦਵਣੀ ਫੋਨ ਕਰੀ ਜਾਂਦਾ। ਆ ਗਏ ਜੀ ਘਰੇ ਖਰਾਕ ਲੈ ਕੇ। ਰੋਕੋ ਜੀ, ਅੰਦਰ ਨਾ ਵਾੜੋ ਜੀ, ਐ ਨਾ ਕਰੋ, ਗਲਤ ਕੰਮ ਹੋ ਜਾਊਗਾ। ਖੜ ਜਾਓ ਜੀ, ਖਰਾਕ ਡਿੱਗਣ ਵਾਲੀ ਹੈ ਜੀ ਆਪਣੀ। ਹਾਂਜੀ ਮੇਰੇ ਵੀਰੋ, ਤੇ ਲਾਈਟਾਂ ਲੂਟਾਂ ਛੱਡ ਦਈਏ। ਪਹਿਲੇ ਨੰਬਰ ਤੇ ਤਾਂ ਖੁੱਡਾ ਨਾ ਛੱਡੇਗਾ ਆਪਾਂ, ਠੀਕ ਹੈ। ਤੇ ਆ ਆ ਛੱਡ ਦਈਏ, ਨਲੀ ਤਾਂ ਲੱਗੂਗੀ ਬਈ ਯਾਰ, ਠੀਕ ਆ ਕਿ ਨਹੀਂ? ਹਾਂਜੀ, ਉਹ ਫਿਰਦਾ ਹੀ ਸਾਡਾ ਜੀ ਚੋਬਰ ਜੀ।
ਫੋਨ ਕਰੀ
ਹਾਂਜੀ ਹਾਂਜੀ, ਪਹਿਲਾਂ ਆਏ ਤੇ ਤੋਂ ਪਹਿਲਾਂ ਬਹੁਤ ਪੁੱਠੀਆਂ ਮਾਰਤੀਆਂ ਜੀ ਇੱਥੇ, ਤਾਂ ਹੀ ਅੱਜ ਘੁੱਗਾਂ ਦਾ ਡੇਰਾ ਸੀਗਾ।
ਹਾਂ।
ਕਬੂਤਰਾਂ ਦਾ, ਗੋਲਿਆਂ ਦਾ।
ਹਾਂਜੀ।
ਐ ਹਾਣ ਕੇ ਲੱਗੀ ਕਣਕ ਇਹ।
ਹਾਂਜੀ।
ਠੀਕ ਹੈ ਕਿ ਨਹੀਂ?
ਵੇਖ ਜਾਂਦੇ ਜੇ ਓਲੇ ਵੱਜਦੇ ਵੇਖ। ਹਾਏ ਸੇਮਾ,
ਓਕੇ ਹੁਣ ਦੱਸਦਾ ਜੀ ਤੁਹਾਨੂੰ ਕੀ ਕੀ ਖੁਰਾਕ ਲੈ ਕੇ ਆਂਦੇ, ਠੀਕ ਹੈ।
ਓਕੇ ਹੋ ਗਈ।
ਇੱਕ ਚੀਜ਼ ਨਵੀਂ ਲੈ ਕੇ ਆਂਦੀ ਹੈ ਬਸ ਆਹ ਕੱਲੀ, ਠੀਕ ਹੈ। ਇਹ ਹੋ ਗਈ ਜਵਾਰ ਆਪਣੀ, ਤੇ ਇੱਧਰ ਹੋ ਗਏ ਜੀ ਛੋਲੇ, ਜੱਦੀ ਪੁਸ਼ਤੀ ਇਹ ਨਹੀਂ ਬੰਦ ਕਰਨੇ। ਤੇ ਛੋਲੇ ਜਵਾ ਆ ਛੋਲੇ, ਜਵਾਰ ਤੇ ਮੱਕੀ ਵੀਹ ਕਿਲੋ ਇਹਦੇ 'ਚ, ਇਹ ਹਜੇ ਧੋਣੀ ਆ ਆਪਾਂ ਚੰਗੀ ਤਰ੍ਹਾਂ। ਤੇ ਇੱਕ ਕੱਲ ਨੂੰ ਬਲਜੀਤ ਤੋਂ ਲੈਣਾ ਬਾਇਰਾ ਬਸ। ਤੇ ਉੱਡਣ ਨਾਲ ਇੱਕ ਸਰੋਂ ਸੱਚ ਉਹ ਅੰਦਰ ਪਈ ਹੈ, ਇਹ ਮੈਂ ਖਾ ਕੇ ਦੇਣਾ ਇੱਕ ਮਿੰਟ। ਇੱਕ ਹਾਉ ਪਈ ਅੰਦਰ ਸਰੋਂ ਪਈ ਆ ਆਪਣੀ ਸੁੱਕਣੀ ਪਾਈ। ਜਿਹੜੇ ਡਾਊਨ ਵਾਲੇ ਕਬੂਤਰਾਂ ਨੂੰ ਤੁਹਾਨੂੰ ਮੈਂ ਦੱਸਦਾ ਕੀ ਕੀ ਪਾਵਾਂਗੇ। ਡਾਊਨ ਵਾਲੇ ਕਬੂਤਰਾਂ ਨੂੰ ਇੱਕ ਤਾਂ ਪਾਉਣੀ ਆ ਸਰੋਂ, ਇੱਕ ਪਾਉਣੀ ਆ ਜਵਾਰ, ਇੱਕ ਪਾਉਣੀ ਆ ਮੱਕੀ ਬਸ। ਛੋਲੇ ਵੀ ਬੰਦ ਹੈ, ਬਾਇਰਾ ਹੀ ਬੰਦ ਹੈ ਡਾਊਨ ਵਾਲੇ ਕਬੂਤਰਾਂ ਦਾ। ਕੱਲੀ ਮੱਕੀ, ਜਵਾਰ ਤੇ ਸਰੋਂ, ਤਿੰਨ ਚੀਜ਼ਾਂ, ਠੀਕ ਹੈ ਕਿ ਨਹੀਂ? ਤੇ ਦੂਜੇ ਜਿਹੜੇ ਬਾਇਰਾ ਤੇ ਛੋਲੇ ਆਏ ਵੱਡੇ ਕਬੂਤਰਾਂ ਵਾਸਤੇ ਲਿਆਂਦੇ ਆ। ਹਾਂਜੀ ਮੇਰੇ ਵੀਰੋ, ਦਾਣੇ ਵਾਲੀਆਂ ਟਰੇਆਂ ਜੀ ਰੈਡੀ, ਤੇ ਇਧਰ ਹੌਟ ਵਾਟਰ ਵੀ ਰੈਡੀ, ਠੀਕ ਹੈ। ਇਧਰ ਚੋਬਰ ਵੀ ਰੈਡੀ ਹੈ ਕੈਮਰਾ ਮੈਨ ਬਣਨ ਨੂੰ ਹੈ। ਕਦੇ ਕਦੇ ਦੋ ਕੈਮਰਾਮੈਨ ਦੇ ਆਪਸ ਵਿੱਚ ਟੱਕਰ ਹੋ ਜਾਂਦੀ ਆ, ਐ ਅੱਗੇ ਕਰ ਦਿੰਦੇ ਇੱਕ ਦੂਜੇ ਦੇ। ਮੈਂ ਬਹੁਤ ਹੱਸਿਆ ਉਦੋਂ ਵੀਡੀਓ ਵੇਖ ਵੇਖ। ਪਾ ਰਹੇ ਆ ਜੀ ਵਾਟਰ। ਨਹੀਂ ਕੱਢਣਾ, ਨਹੀਂ ਨਹੀਂ, ਬਾਹਰ ਨਹੀਂ ਕੱਢਣਾ, ਵਿੱਚ ਹੀ ਚੱਕ ਕੇ ਉੱਤੋਂ ਚੱਕ ਕੇ ਰੱਖਦੇ ਆਪਾਂ, ਪਾ ਦਿੰਦੇ ਆ। ਤੇ ਉੱਡਣ ਵਾਲਿਆਂ ਦੇ ਭਾਂਡੇ 'ਚ ਪਾਣੀ ਪਾ ਜਾਂਦਾ ਆਪਾਂ ਬਈ, ਠੀਕ ਹੈ। ਥੋੜਾ ਥੋੜਾ ਕਰਿਆ ਜਾਂਦਾ ਐਡ। ਤੇ ਹੁਣ ਇਧਰ ਵੱਡੇ ਕਬੂਤਰਾਂ ਵਾਲੇ ਭਾਂਡੇ 'ਚ ਵੀ ਪਾਣੀ ਕਰ ਦਈਏ ਮਾੜਾ ਮੋਟਾ ਯਾਰ। ਉਹ ਤਾਂ ਇਹਨਾਂ ਦੇ ਇਹਨਾਂ ਕੋਲ ਤਾਂ ਭਰੇ ਹੀ ਪਏ ਹੁੰਦੇ ਆ, ਚਲੋ ਫਿਰ ਵੀ ਪਾ ਦਿੰਦੇ ਆ ਮਾੜਾ ਮੋਟਾ ਸਾਰੇ। ਇਹ ਬੈਠਕ ਵਾਲੇ ਪਾਸੇ ਤੇ ਇਹਨਾਂ ਨੂੰ ਖੁਰਾਕ ਪਾਵਾਂਗੇ ਘੱਟ ਬਾਬਿਓ, ਕਿਉਂਕਿ ਇਹਨੇ ਖਾਧੀ ਨਹੀਂ, ਪਹਿਲਾਂ ਵਾਲੇ ਦਾਣੇ ਹੀ ਪਏ ਆ। ਲੈ ਵੀ ਚੋਬਰਾ ਹਾਈ ਨਹੀਂ ਪਾ ਇਹਨਾਂ ਨੂੰ ਕਿਰਾ, ਜਦੋਂ ਜਮਾਂ ਵਿਹਲੀ ਕਰਕੇ ਨਾ ਇਹ ਟਰੇ, ਉਦੋਂ ਬਾਅਦ ਪਾਵਾਂਗੇ ਇਹਨੂੰ। ਦੇਖ ਚਿੱਟੀ ਚਿੱਟੀ ਜਵਾਰ ਕਿੱਡੀ ਸੋਹਣੀ ਲੱਗਦੀ ਹੈ ਨਾ ਓਏ। ਇੱਕ ਨੰਬਰ ਹੋਇਆ ਕੰਮ। ਆਇਓ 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 ਪੱਤਾ। ਲਓ ਜੀ, ਵਾਟਰ ਵੀ ਪਾ ਦਈਏ ਉਧਰ। ਲਓ, ਪਾਣੀ ਵਾਲਾ ਭਾਂਡਾ ਵੀ ਭਰ ਦੇਣ ਦਾ, ਠੀਕ ਹੈ। ਤੇ ਓਕੇ ਹੋ ਗਈ ਰਿਪੋਰਟ, ਡਰਨਗੇ ਬਾਹਲਾ ਇਹ ਤਾਂ। ਹਾਂਜੀ, ਓਕੇ ਹੋ ਗਈ ਰਿਪੋਰਟ ਵਾਟਰ ਵਾਲੀ ਤਾਂ, ਸਾਰੇ ਖੁੱਡਾਂ 'ਚ ਵਾਟਰ ਪਾਤਾ ਤੇ ਬੈਠ ਕੇ ਦਾਣਾ ਪਾਣੀ ਵੀ ਹੋ ਗਿਆ। ਆਇਆ ਚੋਬਰਾ, ਦੂਜੇ ਵੱਡੇ ਖੁੱਡਾਂ 'ਚ ਵੀ ਪਾ ਗਏ ਆਪਾਂ। ਆਇਓ ਜੀ, ਪਾ ਗਏ ਖੱਦਾ।
ਖੱਦਾ।
ਕਿ ਨਹੀਂ, ਅੱਜ ਨਹਾਵਾਂਗੇ ਵੀ ਸੱਤ ਦਿਨਾਂ ਤੋਂ।
ਸੱਤ ਦਿਨਾਂ ਤੋਂ।
ਆਇਓ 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 ਪੁੱਤ, ਕਿਉਂਕਿ ਕੰਮ ਆਪਾਂ ਸਾਰਾ ਕਲੀ 'ਚ ਕਰਦੇ ਹਾਂ, ਡਿਊਟੀ 'ਚ ਨਹੀਂ ਕਰਦੇ।
ਇੱਧਰ ਮਾਦੀਆਂ ਨੂੰ ਧਰ ਦਈਏ।
ਤਰਫ ਵੀ ਆ ਗਏ ਹੈ ਜੀ। ਆਇਓ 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 ਖੰਡੋ ਪਾਇਓ ਭੱਜ ਗਏ ਟ੍ਰੇਨ ਨੂੰ। ਹਾਂਜੀ, ਆ ਗਏ ਜੀ ਉੱਡਣ ਵਾਲੇ ਕਬੂਤਰਾਂ ਵੱਲ। ਆਇਓ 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 ਪੁੱਤ। ਹੈ ਸਪੇਅਰ ਦਾ ਬੱਚਾ ਤੈਨੂੰ ਵੀ ਦੇਣਾ ਨਾ ਓਏ। ਆਇਓ ਮੂਹਰੇ ਡਿੱਗੀ ਜਾਂਦਾ, ਤੇਰੇ ਲੇਖੀ ਹੈ ਵੀ।
ਨਾਲੇ ਦਾ ਇੱਥੇ ਲਵਾਉਣਾ।
ਇੱਥੇ ਲਾਉਣਾ।
ਅੱਛਾ।
ਤੂੰ ਲਵਾ ਲਈ ਕੁਛ।
ਰਾਇ ਬਦਲ ਗਈ।
ਹਾਂ ਹਾਂ ਬਦਲ ਗਈ।
ਓਕੇ, ਆ ਗਏ ਨੇ ਖੁੱਡਾ ਨੰਬਰ ਚਾਰ।
ਆ ਗਈ ਖੁੱਡਾ ਨੰਬਰ ਚਾਰ। ਆਇਓ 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 ਪੁੱਤ। ਹਾਂਜੀ ਮੇਰੇ ਵੀਰੋ, ਤੇ ਚੱਕ ਲਗੇ ਜੀ ਸਪੇਅਰ ਦਾ ਬੱਚਾ ਚੋਬਰ ਵਾਸਤੇ। ਆਇਓ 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 ਪੁੱਤ। ਲਓ ਜੀ, ਆ ਗਏ ਬਾਹਰ। ਦੇਖ ਮੁੰਡੇ, ਮੇਰੀਆਂ ਰਾਇ ਕਿੰਨੀਆਂ ਬਦਲਦੀਆਂ। ਪਹਿਲਾਂ ਮੈਂ ਕਿਹਾ ਮੈਂ ਲਵਾਉਂਗਾ ਬਈ, ਆਪਾਂ ਵੱਡੀ ਫਲੱਡ ਲਾਈਟ ਛੱਡ ਕੇ ਆਪਣੀ ਸ਼ੇਰਾ ਭੱਜ ਕੇ ਜਾ, ਫਲੱਡ ਲਾਈਟ ਛੱਡ ਕੇ ਚਾਨਣ ਘੱਟ ਹੈ, ਫਿਰ ਗੱਲ ਕਰਾਂਗੇ ਚਾਨਣ, ਕਿਉਂਕਿ ਅੰਧੇਰੇ 'ਚ ਸ਼ੈਤਾਨ ਡਰਾਉਂਦੇ ਆਪਾਂ ਨੂੰ, ਤਾਂ ਕਰਕੇ। ਠੀਕ ਹੈ ਕਿ ਨਹੀਂ? ਹੈ ਲੈਣ ਲਈ ਸ਼ੌਂਕ ਕਰਾ ਦਈਏ ਸਪੇਅਰ ਦੇ ਬੱਚਿਆਂ ਦਾ। ਜਾਂਦੀ ਵਾਰ ਤਾਂ ਆਪਾਂ ਕਰਾਇਆ ਹੀ ਨਹੀਂ, ਅੰਦਰਾ ਵਿਖਾਏ ਹੀ ਨਹੀਂ ਆਪਾਂ ਇਹ। ਇੱਧਰ ਆ ਚਾਨਣ 'ਚ ਕੋਈ ਨਾ, ਪੈਰ ਪੂਰ ਤਾਂ ਬਿਠਾਣ ਲਿਬੜੇ ਹੁੰਦੇ ਆ ਵੱਡੇ ਕਬੂਤਰਾਂ ਦੇ। ਹਾਂ, ਦਿਖਾਓ ਜੀ। ਹੈਂ, ਕਿਆ ਬਾਤਾਂ ਨੇ। ਹਰ ਜੋ ਜ਼ੂਮ ਕਰ ਦਿਆ ਪੈਰ ਤੇ।
ਹਟ ਜਾਓ ਜੀ।
ਕੋਈ ਨਾ, ਸੋਹਣਾ ਲੱਗੀ ਜਾਂਦਾ ਆ ਬੱਚਾ ਇਸ ਸਪੇਅਰ ਦਾ।
ਡੁੱਬ ਗਲਾਟ ਬਣਿਆ ਹੋਇਆ।
ਠੀਕ ਹੈ, ਚਿੱਟੀਆਂ ਅੱਖਾਂ, ਚਿੱਟੀ ਨੋਕ, ਲਾਲ ਚੀਨੇ ਹੈ, ਰੱਤੀ ਹਿੱਕ, ਰੱਤੀ ਪੂਛ। ਹਟ ਜਾ, ਪੱਲੇ ਪੁੱਲੇ ਕਿਆ ਬਾਤਾਂ ਨੇ। ਚੇਪੀਆਂ ਲੱਗੀਆਂ ਕੰਨੀ ਵਾਲਿਆਂ ਤੇ ਤਾਂ।
ਦੋਵੇਂ ਪਾਸੇ ਲੰਘੇ ਚੱਪਲ।
ਆ ਦੋਵੇਂ ਪਾਸੇ ਲਾਂਗਾ। ਪੱਲੇ ਦਾ ਹਿਸਾਬ ਜਿਹਦੇ ਖੋਲ, ਇਹ ਇੱਥੇ ਰੱਖ ਖੋਲ ਕੇ, ਥੋੜੇ ਹੋਰ ਖੋਲ। ਜਿਸ ਤੱਕ ਮੇਰਾ ਐਸਟੀਮੇਟ ਆ ਚੋਬਰਾ, ਉੱਡਣਗੇ ਪਰ ਓਨੇ ਨਹੀਂ।
ਹੂੰ
ਤੇ ਇੱਕ ਗੱਲ ਹੋਰ, ਇਹ ਉੱਡਣਗੇ ਅਧਿਕਾਰੇ ਉੱਡਣਗੇ, ਨਾ ਤਾਂ ਉੱਚੇ ਜਾਣ ਵਾਲੇ ਤੇ ਜਾਂ ਨਾ ਨੀਵੇਂ ਜਾਣ, ਨਾ ਨੀਵੇਂ ਰਹਿਣ।
ਲੰਮੇ ਉੱਡਣਗੇ।
ਠੀਕ ਹੈ, ਤੇ ਲੰਮੇ ਜਾ ਵੀ ਸਕਦੇ ਆ, ਤੇ ਐ ਨਹੀਂ ਪਤਾ ਵੀ ਗੋਲ ਗੇੜੇ 'ਚ ਉੱਡਣੇ। ਵੱਡੀ ਉਮੀਦ ਆ ਥੋੜੇ ਜਿਹੇ ਅਧਿਕਾਰੇ ਤੇ ਲੰਮੇ ਉੱਡਣਗੇ ਇਹ, ਤੇ ਉੱਡਣਗੇ ਮੱਠੇ ਦਿਨਾਂ 'ਚ, ਜਿੱਥੋਂ ਤੱਕ ਮੇਰਾ ਐਸਟੀਮੇਟ ਕਹਿੰਦਾ ਵੀ ਚਾਲੀ ਚੁਲੀ ਡਿਗਰੀ ਦੂਸਰ ਦਾਸਰ ਨੂੰ ਸਿਰਾ ਲਾਉਣਗੇ ਇਹ। ਤੇ ਲੋ ਵਾਲੇ ਮੇਰੇ ਹਿਸਾਬ ਨਾਲ ਹੈ ਨਹੀਂ। ਬਾਕੀ ਯਾਰ ਕਬੂਤਰ ਦਾ ਬਾਡੀ ਸਟਰਕਚਰ ਹਨਾ, ਬਾਂਤਰ ਭੈਣ ਚੋ ਪਏ ਤਾਂ ਸੇਲਿਆਂ ਵਰਗੀ ਹੈ ਇਹ।
ਦੱਸਦਾ ਹਾਂ, ਸੇਲਾ ਹਨਾ ਬਰਮੇ ਵਾਂਗੂ।
ਹੈ ਤੇ ਨਿਗਾਹ ਨਾਲ ਲਵਾਉਣਾ ਚੋਬਰਾ, ਠੀਕ ਹੈ? ਤੇ ਇੱਥੋਂ ਰਿਜ਼ਲਟ ਪਤਾ ਕਰਨਾ ਮੈਂ ਤਾਂ।
ਕੋਈ ਨਹੀਂ, ਕੋਈ ਨੀ। ਠੀਕ ਹੈ।
ਸੁਖਜਿੰਦਰ ਤੇ ਤਾਂ ਮੈਨੂੰ ਯਕੀਨ ਹੀ ਹੈ ਹਾਂ ਵੀ ਉਹ ਹੁਣ ਤਾਂ ਰਿਜ਼ਲਟ ਮੈਨੂੰ ਦੱਸ ਹੀ ਦੇਣਾ। ਹੁਣ ਤਾਂ ਕਿਹੜਾ ਕਹਿਣਾ ਉਹ ਯਾਰ ਬਿੱਲੀ ਲੈ ਗਈ ਯਾਰ, ਜਾਂ ਕਿਹੜਾ ਕਹਿਣਾ ਯਾਰ ਭਾਂ ਟੈਂਕੀ ਦੇ ਪੈਰ ਲਾਇਆ ਯਾਰ, ਛਤਰੀ ਦਾ ਬਹੁਤ ਵੜਕਾਈ ਟਾਵਰ ਨੂੰ ਸਿੱਧਾ ਹੋ ਗਿਆ, ਧੱਕੇ ਨਾਲ ਵੜ ਗਿਆ ਵਿੱਚ ਜਾ ਕੇ ਹਨਾ।
ਖਾਦੇ ਦਾਣੇ ਤਾਂ
ਜਾਂ ਕਿਹੜਾ ਕਹਿਣਾ ਯਾਰ ਉਹ ਯਾਰ ਮੈਂ ਜਾ ਵੜਾ ਮੰਡੀ, ਉਤਰਿਆ ਖੁੱਡੇ ਮੂਹਰੇ ਤੇ ਬਿੱਲੀ ਚੱਕ ਕੇ ਭੱਜ ਗਈ। ਪਹਿਲਾਂ ਜਿਹੜੇ ਸੁਖਜਿੰਦਰ ਨੂੰ ਦੋ ਬੱਚੇ ਤੈਨੂੰ ਯਾਦ ਹੋਊ, ਇੱਕ ਸ਼ਾਹ ਅੱਖਾਂ ਚੋਂ ਸ਼ਾਹ ਅੱਖਾਂ, ਇੱਕ ਸੀ ਚਿੱਟੀਆਂ ਅੱਖਾਂ ਕਾਲੀ ਨੂੰ ਘੰਡ ਕਾਂਤ ਵਾਲੇ ਨਾਲ ਦਾ, ਖੱਟੀਆਂ ਵਾਲਿਆਂ ਦਾ, ਖੱਟੀਆਂ ਵਾਲਿਆਂ ਦਾ। ਤੇ ਜੱਡਾ ਆ ਕੇ ਭਰਾ ਜਾਵੜਾ ਮੰਡੀ, ਉਹਨਾਂ ਨੂੰ ਬਿੱਲੀ ਚੱਕ ਕੇ ਭੱਜ ਗਈ। ਉਹਨੂੰ ਉਹਨਾਂ ਦੇ ਗਵਾਂਢੀ ਫੋਨ ਕਰੀ ਕਹਿੰਦੇ ਤੇਰਾ ਕਬੂਤਰ ਬਿੱਲੀ ਚੱਕੀ ਭੱਜੀ ਜਾਂਦੀ ਹੈ।
ਪਹਿਲਾਂ ਤਾਂ ਮੈਂ ਕਰ ਦਿੰਦਾ ਅਣਗਹਿਲੀ, ਹੁਣ ਨਹੀਂ ਕਰਦੇ ਮੈਂ ਦੇਖੀ।
ਹੈ ਹਾਂ, ਅਣਗਹਿਲੀ ਕਰਨ ਵਾਲਾ ਕੰਮ ਨਹੀਂ ਬਈ, ਆਹ ਕਬੂਤਰ ਮੁੜ ਕੇ ਬਾਰ-ਬਾਰ ਥੋੜਾ ਮਿਲਦੇ ਆ, ਠੀਕ ਹੈ?
ਸਹੀ ਗੱਲ।
ਤੇ ਲਓ ਜੀ, ਇਹ ਚੋਬਰ ਨੂੰ ਦਿੰਨਾ ਸਪੇਅਰ ਦਾ ਬੱਚਾ। ਹਾਂ, ਪਰ ਇਹਦੇ ਤੇ ਮੈਨੂੰ ਕੋਈ ਦਾਵਾ ਨਹੀਂ, ਕੋਈ ਪਰਚਾ ਨਹੀਂ। ਇਹਦਾ ਇਹਦਾ ਰਿਜ਼ਲਟ ਤੂੰ ਦੱਸਣਾ ਹੈ, ਬਾਕੀਆਂ ਦਾ ਤੈਨੂੰ ਮੈਂ ਦੱਸਿਆ ਵੀ ਐਂ ਉੱਡਣਗੇ, ਇਹਦਾ ਮੈਨੂੰ ਤੁਸੀਂ ਦੱਸਣਾ, ਕਿਉਂਕਿ ਇਹਦਾ ਮੈਨੂੰ ਪਤਾ ਨਹੀਂ, ਇਹਦਾ ਮੈਂ ਤੁੱਕਾ ਲਾ ਸਕਦਾ, ਕਨਫਰਮ ਨਹੀਂ।
ਠੀਕ ਹੈ ਜੀ।
ਤੇ ਦੂਜਿਆਂ ਤੈਨੂੰ ਮੈਂ ਦੱਸ ਕੇ ਦਿੱਤਾ ਵੀ ਐਂ ਉੱਡੂਗਾ ਤੇ ਉਵੇਂ ਹੀ ਉੱਡੂਗਾ। ਉਦੋਂ ਉਨੀ ਤੇ ਇੱਕ ਹੀ ਨਹੀਂ ਹੁੰਦੀ ਜਿੱਥੇ ਮੈਂ ਕਹਤਾ ਵੀ ਆਹ ਕਬੂਤਰ ਇੱਥੇ ਹੀ ਉੱਡੂ, ਐਂ ਉੱਡੂ ਤੇ ਉਵੇਂ ਹੀ ਕਰੂਗਾ ਉਹ ਉਵੇਂ ਹੈ।
ਉਹ ਉਹ ਤਾਂ ਉਹ ਤਾਂ ਉੱਡਦੇ ਵੀ ਉਵੇਂ ਹੀ ਆ, ਉਵੇਂ ਉਹ ਤਾਂ ਮੈਂ ਸਮੇਂ ਦਾ ਸਾਹਮਣੇ ਹੀ ਉੱਡੇ ਆ, ਉਵੇਂ ਹੀ ਉੱਡਦੇ ਆ, ਜਿਵੇਂ ਇੱਥੇ ਉੱਡਦੇ ਉਹਨਾਂ ਦੇ ਭੈਣ ਭਰਾ ਉਵੇਂ ਹੀ ਉੱਥੇ ਉੱਡਦੇ ਆ।
ਜਮਾਂ ਵੀ ਹੈ ਨਾ। ਬਹੁ ਜਮਾਂ ਸਹੀ ਗੱਲ ਹੈ। ਤੇ ਚੱਲ ਫਿਰ ਮੁੰਡਿਆ ਲੈ ਆਏ ਵੀ ਬਸ, ਠੀਕ ਹੈ ਜੀ। ਸਪੇਅਰ ਵਾਲੇ ਦੋਵੇਂ ਬੱਚੇ ਦੇ ਇੱਕ ਠੱਲ ਵੀ ਦਿੰਨੇ ਜੀ ਚੋਬਰ ਨੂੰ, ਠੀਕ ਹੈ। ਠੱਲਾਂ ਮੁੱਕ ਚੱਲੀਆਂ, ਆਪਣੇ ਕੋਲੇ ਸਟਾਕ ਰਹੇਗਾ ਸਿਰਫ ਤੇ ਸਿਰਫ ਤਿੰਨ ਠੱਲਾਂ। ਇੱਕ ਆਪਣੇ ਚਿੱਟੀਆਂ ਦੀ ਠੱਲ ਸਾਂਭ ਰੱਖੀ ਆ ਪਹਿਲਾਂ ਟੈਂਕੀ ਤੇ ਮਰਿਆ ਉਹ, ਇੱਕ ਆਪਣੇ ਥੋੜਾ ਜਿਹਾ ਮੋਡੀਫਾਈ ਠੱਲਾਂ ਬਣਾਈਆਂ ਸੀ, ਉਹ ਇਹਨਾਂ ਨੂੰ ਵੀ ਨਹੀਂ ਦਿਖਾਂਗਾ ਮੈਂ ਹਜੇ ਤੱਕ, ਕਿਸੇ ਨੂੰ ਵੀ ਨਹੀਂ ਦਿਖਾਂਗਾ ਮੈਨੂੰ ਲੱਗਦਾ ਉਹ, ਠੀਕ ਹੈ। ਉਹ ਸਿਰਫ ਮੈਨੂੰ ਹੀ ਪਤਾ ਹੈਗਾ ਤੇ ਉਹ ਪਾ ਵੀ ਦਿੱਤੇ ਮੈਂ ਕਬੂਤਰਾਂ ਦੇ, ਉਹ ਉਹ ਹਜੇ ਵੀ ਨਹੀਂ ਇਹਨਾਂ ਨੂੰ ਕਿਸੇ ਨੂੰ ਦੱਸਿਆ ਮੈਂ ਗੱਲ, ਠੀਕ ਹੈ ਕਿ ਨਹੀਂ। ਇੱਕ ਉਹ ਠੱਲ ਰਹਿ ਗਈ ਮੇਰੀ ਮੋਡੀਫਾਈ ਠੱਲ, ਇੱਕ ਰਹਿ ਗਈ ਚਿੱਟੀਆਂ ਵਾਲੇ ਦੀ, ਇੱਕ ਆਹ ਜਿਹੜੀਆਂ ਸੋਹਣੀਆਂ ਠੱਲਾਂ ਬਣਾਈਆਂ ਸੀ ਆਪਾਂ ਛੋਟੇ ਬੱਚਿਆਂ ਵਾਲੀਆਂ, ਇਹ ਚੋਬਰ ਨੂੰ ਦਿੰਨੇ ਦੇ ਕੋਲੇ ਦੋ ਬੱਚੇ ਨਿਕਲੇ ਪਏ ਆ। ਲੈ ਮੁੰਡਿਆ ਇੱਕ ਦੇ ਪਾਲੀ ਜੇ ਪਈ ਦਾ, ਠੀਕ ਹੈ। ਤੇ ਦਵਣੀ ਦਾ ਡਿਸਟਰੋਇਰ ਵੀ ਆਇਆ ਹੋਇਆ, ਕਹਿੰਦੇ ਚੱਲਦੇ ਆ ਭਾਈ ਕਿਸੇ ਪਾਸੇ ਮਾਰਤੇ ਜਾ ਕੇ ਆਉਣੇ ਹੈਗੇ। ਬਸ ਹੁਣ ਵੀਡੀਓ ਵੀਡੀਓ ਨਹੀਂ ਲਾਉਂਦੇ ਬਈ ਅਸੀਂ, ਘੱਟ ਹੀ ਲਾਵਾਂਗੇ।
ਐਂਡਿੰਗ ਤੇ ਤੇਰੀ ਕਰਤੀ ਤੜਕੇ ਕਰ ਚੱਲ।
ਐ ਐਂਡਿੰਗ ਯਾਰ, ਐਂਡਿੰਗ ਕਿਤੇ ਉੱਥੇ ਨਾ ਨਾ ਹੋ ਜੇ ਕਿਤੇ ਗਿਆਨ ਗਿਆਨ ਦੀ ਐਂਡਿੰਗ ਹੋ ਜੇ।
ਸਮਾਨ ਸਾਰਾ ਰਫਲਾ ਰੁਫਲਾ ਟੰਗੀ ਹੈ।
ਰਫਲਾ ਰੁਫਲਾ ਟੰਗਾ ਸਾਰੇ ਬੰਨਿਆ ਸਮਾਨ ਪੱਤੇ ਇਹ ਉਹ।
ਕੀ ਟਾਈਮ ਹੋ ਗਿਆ?
ਟਾਈਮ ਤਾਂ ਬਹੁਤ ਹੋ ਗਿਆ ਬਈ, ਹੈ ਟਾਈਮ ਨੌ ਚੌਦਾਂ ਹੋ ਗਏ ਬਸ, ਸਾਰੀ ਰਾਤ ਨਹੀਂ ਬਸ ਉੱਪਰ।
ਸਵਾ ਨੌ ਹੋਇਆ ਉੱਪਰ ਦੇ ਨੂੰ।
ਹਾਂਜੀ ਮੇਰੇ ਵੀਰੋ, ਮੜੇ ਮਿਊਜ਼ਿਕ ਬੰਦ ਕਰੋ ਜੀ ਕਰਾਂ ਆਹ ਸੈਟਅਪ ਦਿਖਾ ਦਗੇ, ਨਿਊ ਸੈਟਅਪ ਦਿਖਾ ਦਗੇ ਆਪਣਾ, ਠੀਕ ਹੈ ਕਿ ਨਹੀਂ? ਹਾਂਜੀ ਬੰਦ ਕਰੋ ਜੀ, ਕਰ ਦੇ। ਲਓ ਜੀ ਇੱਥੇ ਆਉਣਾ ਸੀਗਾ ਜੀ ਅਸੀਂ, ਠੀਕ ਹੈ ਕਿ ਨਹੀਂ? ਕੱਦਾ ਪੈ ਗਿਆ, ਠੀਕ ਹੈ ਕਿ ਨਹੀਂ? ਖੇਤ ਆਇਆ ਪਾਣੀ ਲਾਉਣ ਦਾ ਨਹੀਂ ਕਹੋ ਡੱਕਾ ਨਹੀਂ ਮੇਰੇ ਵੀਰੋ ਇੱਥੇ। ਹਾਂ ਉਹ ਵੱਡੀ ਜੇ ਜਗਦੀਪ ਹੁੰਦਾ ਇੱਥੇ, ਉਹਨਾਂ ਨੇ ਕਹਿਣਾ ਲੁਕ ਜਾ ਲੁਕ ਜਾ ਤੂੰ ਲੁਕ ਜਾ ਲੁਕ ਜਾ ਕਰਾਂ, ਉਹਨਾਂ ਇਹ ਕਰਨਾ ਸੀਗਾ। ਉਹ ਬਾਹਲਾ ਯਾਰ ਬਾਹਲਾ ਚੰਦਰਾ ਉਹ ਸੱਚੀ ਉਹਦਾ, ਠੀਕ ਹੈ ਕਿ ਨਹੀਂ? ਆ ਕੀ ਹੋਈ ਜਾਂਦਾ ਥੱਲੇ ਬਈ?
ਬੂਫਰ ਲਿਆਂਦੇ ਬੂਫਰ।
ਖੇਤ ਆ ਗਏ ਤੇ ਐਡੇ ਸਿੱਧਰੇ ਐ, ਨਾਲ ਹੀ ਪੀਪੇ ਵੀ ਚੱਕ ਲੈਂਦੇ ਆਪਦੇ ਪੂਰੇ, ਢੋਲਕੀਆਂ ਛੈਣੇ ਚੱਲਣਗੇ, F N D digital audio ਲਾਤੀ ਇੱਥੇ, ਆਹ ਬਲਬ ਦਾ ਸੈਟਅਪ ਕਰਤਾ।
ਪਾਣੀ ਲਾਉਣ ਆਏ ਨਾਲੇ ਵਿੱਚ ਗਲਤ ਨਾ ਸਮਝਿਓ, ਆ ਬਿਸਤਰਾ ਵਿਛਾਇਆ ਆਖਣਗੇ ਪੂਰੀ ਪਾ ਆ ਕਈ ਪਈ ਇਧਰ, ਕਈ ਪਈ ਬਾਈ ਜੀ।
ਹਾਂ ਬਿਸਤਰਾ ਇੱਕ ਦੇ ਵਿਛਿਆ ਹੋਇਆ ਨਾ ਵੀ ਕੀ ਕਰਨ ਆਏ ਹੋ ਇੱਥੇ, ਪਾਣੀ ਲਾਉਣ ਆਏ ਐ ਹੈ। ਹਾਂ ਆ ਪਈ ਕਈ ਆ ਖੜਾ ਦੂ ਥਰੀ ਸਾਡਾ ਹੈ, ਆ ਕੰਮ ਹੈ ਆ ਖੇਸੀ ਨਾਲ ਖੇਤ ਜੀ ਮੋਟਰ ਚੱਲੀ ਜਾਂਦੀ ਹੈ।
ਹਾਂ ਹਾਂ ਜੇ ਪਈ ਹਾਂ
ਹਾਂ ਆ ਗੱਲਬਾਤ ਬਾਬੇ, ਬਸ ਓਕੇ ਰਿਪੋਰਟਾਂ ਲਾਉਣੇ ਆ ਪਾਣੀ, ਫਿਰ ਤੜਕੇ ਦੇਖਾਂਗੇ। ਉਹ ਕਰਦੇ ਆਂ ਵਲੌਗ ਦੀ ਐਂਡਿੰਗ ਜੀ, ਤੜਕੇ ਤਿੰਨ ਵਜੇ ਦੂਜਾ ਸਟਾਰਟ ਕਰਨ ਵਾਲਾ ਹੋਊਗਾ। ਮੈਂ ਕਿਹਾ ਵਿੱਚ ਨਾ ਭਿੜ ਜਾਵੇਂ, ਕੀ ਫਾਇਦਾ ਇਹ ਗੱਲ ਦਾ। ਟਾਈਮ ਕਿੰਨਾ ਹੋਗਾ ਬਈ ਦਿਖਾਵੇਂਗਾ ਮਾੜਾ ਜਾ? ਬੈਠੇ ਆਂ ਖੇਤਾਂ ਦੇ ਰਾਜੇ ਹਾਂ ਅਸੀਂ, ਪੁੱਤ ਕਿਸਾਨਾਂ ਦੇ। ਤਿੰਨ ਵਜੇ ਦਾ ਵੂ ਬਸ ਕੱਟਦੇ ਆ ਹੁਣ, ਚੱਕਦੇ ਟਿੰਡ ਫੋੜੀ ਜੀ ਫੋਨ ਕਰਕੇ ਪੁੱਛ ਲਗਾ ਲੈਟਰ ਦੀ ਭਾਜੋ ਕਰੋ ਕਰੀ ਕਿਉਂ ਐ ਬੈਠੇ ਮੂੰਹ ਚੱਕੀ ਹਨਾ। ਠੀਕ ਹੈ ਜੀ, ਬੋ ਕੰਗੂ ਬਾਏ ਬਾਏ, ਗੁੱਡ ਨਾਈਟ ਜੀ, ਸੌਂਨੇ ਆ, ਲਵ you. ਹਾਂਜੀ ਮੇਰੇ ਵੀਰੋ, ਮੈਂ ਕਿਹਾ ਇੱਕ ਅੱਧੀ ਕਲਿੱਪ ਹੋਰ ਸ਼ੂਟ ਕਰ ਦਈਏ ਜੀ, ਦਿਖਾ ਦੇ ਬਾਹਲੇ ਭੈੜੇ ਕਿਸਾਨ ਐ। ਸਾਡਾ ਪੰਜਾਬ ਦੀ ਕਿਸਾਨੀ ਸਭ ਤੋਂ ਵੱਡਾ ਹੱਥ ਦਵਣੀ ਕਿਸਾਨ ਤੇ ਮਨਪ੍ਰੀਤ ਸਿੰਘ ਕਿਸਾਨ। ਹਾਂ ਇਹੀ ਸਾਂਭੀ ਪਿਆ ਸਭ ਤੋਂ ਵੱਧ ਤਾਂ ਮੈਂ ਹੀ ਸਾਂਭੀ ਪਿਆ, ਦਵਣੀ ਤਾਂ ਬਸ ਮੇਰੇ ਨਾਲ ਹੁੰਦਾ ਹੂੰ।
ਹਾਂ
ਮੇਨ ਅਹੁਦਾ ਮੇਰਾ ਹੀ ਹੈ ਕਿਸਾਨੀ ਚ, ਪੰਜਾਬ ਦੀ ਸਭ ਤੋਂ ਵੱਡਾ ਯੋਗਦਾਨ ਆਪਣਾ ਇਹ ਚੀਜ਼ਾਂ 'ਚ। ਹੈਂ, ਇੱਕ ਦਿਨ ਖੇਤ ਆ ਕੇ ਤੇ ਨੈੱਟ ਪਲਟਤਾ ਹੀ। ਹਾਂਜੀ, ਨੈੱਟ ਖਰਾਬ ਕਰਤਾ ਹੈ ਉਹਦਾ, ਨੈੱਟ ਖਰਾਬ ਕਰੀ ਬੈਠੇ ਹੈਗੇ।
ਆਈ ਆ ਬਸ ਜੀ।
ਹਾਂਜੀ, ਇਹ ਐਕਸਟਰਾ ਕਲਿੱਪ ਲਾਈ ਹੈ ਜੀ। ਬੰਦੇ ਦੋ ਚਾਹੀਦਾ, ਬੈਟਰੀਆਂ ਤਿੰਨ ਚਾਹੀਦੀਆਂ, ਮੂੰਹ ਬੰਦ ਕਰਨ ਲਈ ਕੰਘਾਂ ਛੇ ਚਾਹੀਦੀਆਂ, ਪਾਸੇ ਪੰਗਾ ਜ਼ਰੂਰੀ ਹੈ। ਹਾਂਜੀ ਮੇਰੇ ਵੀਰੋ, ਆ ਗਏ ਜੀ ਘਰੇ। ਓਹੋ, ਵੱਜ ਗਿਆ ਸੁਬਾਹ ਦੇ ਚਾਰ ਵੱਜ ਗਏ ਹੋਣਗੇ ਮੇਰੇ ਹਿਸਾਬ ਨਾਲ ਬਾਬੇ। ਹੁਣ ਇਧਰੋਂ ਆਪਣਾ ਸਪੀਕਰ ਮਿਊਜ਼ਿਕ ਸਿਸਟਮ ਰੱਖ ਕੇ ਇੱਥੇ ਤੜਕੇ ਖੋਲ ਕੇ ਲਾਵਾਂਗੇ। ਆਹਾ, ਇੱਥੇ ਆ ਕੇ ਸਕੂਨ ਜਿਹਾ ਮਿਲ ਗਿਆ, ਇੱਕ ਵੱਖਰੀ ਜਿਹੀ ਫੀਲ ਆਈ, ਕੁਛ ਆਪਣਾਪਨ ਸਾ ਲਗਾ ਹਨਾ। ਵਲੌਗ ਮੈਂ ਹਜੇ ਵੀ ਨਹੀਂ ਬੰਦ ਕੀਤਾ, ਚੱਲ ਹੁਣ ਬੰਦ ਕਰ ਦਿੰਦੇ ਆ। ਆ ਚੱਕ ਕੇ ਰੱਖ ਦੇ ਪੋਸਟਰ ਪਾਸੇ ਯਾਰ, ਇਹ ਕੱਲ ਨੂੰ ਪੜਾਂਗੇ ਆਪਾਂ। ਬਸ ਓਕੇ ਆ ਬ్రో, ਆ ਗਏ ਘਰੇ ਸੁੱਖੀ ਸ਼ਾਂਤੀ, ਠੀਕ ਹੈ ਸਾਰਾ ਕੁਝ।